Punjab ਦੀ ਧਰਤੀ ਤੇ ਮਿਲਿਆ ਦੁਨੀਆ ਦਾ ਇੱਕ ਅਨੋਖਾ, ਅਚੰਭਤ ਤੇ ਹੈਰਾਨ ਕਰਨ ਵਾਲਾ ਪਿੰਡ, ਜਿੱਥੇ ਦੇ ਕੁੱਤਿਆਂ ਦੇ ਨਾਂ ਤੇ ਕਰੋੜਾਂ ਦੀਆਂ ਜ਼ਮੀਨਾਂ, ਚਾਲੀ ਚਾਲੀ ਕਿੱਲਿਆਂ ਦੇ ਮਾਲਕ ਕੁੱਤੇ, ਕੁੱਤਿਆਂ ਦੇ ਨਾਂ ਚੱਲਦੇ ਫਰਦਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਤੇ ਕੁੱਤਿਆਂ ਦੇ ਨਾਂ ਤੇ ਚੱਲਦੇ ਇੱਟਾਂ ਵਾਲੇ ਭੱਠੇ, ਕੁੱਤੇ ਖਾਂਦੇ ਇੱਥੇ ਦੇ ਫੀਮਾਂ। ਬਿਲਕੁਲ ਸਹੀ ਸੁਣ ਰਹੇ ਹਾਂ। ਔਰ ਕੁੱਤਿਆਂ ਦੇ ਨਾਂ ਤੇ ਚੱਲਦੇ ਇੱਟਾਂ ਵਾਲੇ ਭੱਠੇ ਤੇ ਕੁੱਤਿਆਂ ਦਾ ਚੱਲਦਾ ਹੁਕਮ।
ਠੀਕ ਹੈ ਜੀ।
ਪਾਪਾ ਜੀ, ਇਸ ਪਿੰਡ ਦੇ ਵਿੱਚ ਸੁਣਿਆ ਆ ਵੀ ਕੁੱਤਿਆਂ ਦੇ ਨਾਂ ਜ਼ਮੀਨਾਂ ਬੋਲਦੀਆਂ ਹੈ, ਕੁੱਤਿਆਂ ਦੇ ਨਾਂ ਹੀ ਆ ਸਾਰੀ?
ਹਾਂ ਜੀ।
ਹਾਂ, ਕੁੱਤਿਆਂ ਦੇ ਨਾਮ।
ਇਹ ਸੱਚੀ ਗੱਲ ਆ ਨਾ?
ਹੂੰ।
ਇਹ ਤੁਹਾਡਾ ਪਿੰਡ ਇਹੀ ਆ ਨਾ? ਉੱਥੇ ਉਹ ਜਿਹੜੀ ਪੈਲੀ ਆ, ਜ਼ਮੀਨ ਆ, ਸਾਰੀ ਕੁੱਤਿਆਂ ਦੇ ਨਾਂ ਬੋਲਦੀ ਆ।
ਹਾਂਜੀ, ਕੁੱਤਿਆਂ ਦੇ ਨਾਮ ਹੈ ਜੀ।
ਸੱਚੀ ਗੱਲ ਹੈ?
ਹਾਂਜੀ, ਸੱਚੀ ਗੱਲ ਹੈ ਜੀ।
ਭਜਾ ਦਿੰਦੇ।
ਬੜਾ ਅਜੀਬ ਆ ਭਾਜੀ, ਸਾਰੇ ਕੁੱਤਿਆਂ ਦੇ ਨਾਂ, ਕਰੋੜਾਂ ਦੀ ਜ਼ਮੀਨ।
ਹਾਂਜੀ ਹਾਂ, ਸ਼ੁਰੂ ਤੋਂ ਇਹ ਕੁੱਤਿਆਂ ਦੇ ਨਾਮ ਹੀ, ਇਹ ਬੰਦਾ ਕਰਾ ਨਹੀਂ ਸਕਦਾ ਆਪਣੇ ਨਾਮ ਇਹਨਾਂ ਨੂੰ।
ਅੱਛਾ, ਇਹ ਬੰਦਾ ਨਹੀਂ ਕਰਾ ਸਕਦਾ।
ਨਹੀਂ।
ਅੱਛਾ, ਉਹ ਜਿਹੜੀ ਜ਼ਮੀਨ ਹੈ ਕਿਹਨਾਂ ਦੇ ਨਾਂ ਤੇ ਆ?
ਕੁੱਤਿਆਂ ਦੇ ਨਾਂ ਤੇ।
ਕੁੱਤਿਆਂ ਦੇ ਨਾਂ। ਨਿਆਣਿਆਂ ਨੂੰ ਵੀ ਪਤਾ ਆ ਸਾਰਿਆਂ ਨੂੰ ਨਾ।
ਉਹ ਕੁੱਤਿਆਂ ਨੂੰ ਆ ਵੀ ਵੀ ਉਹਨਾਂ ਨੂੰ ਰੋਟੀ ਪੈਂਦੀ ਹੈ, ਨਾਲੇ ਵੀ ਜ਼ਮੀਨ ਉਹਨਾਂ ਦੇ ਨਾਂ ਹੀ ਹੈ, ਵੀ ਕੋਈ ਬੰਦਾ ਕਰਾ ਨਹੀਂ ਸਕਦਾ।
ਜੀ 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 ਜੀ।
ਆਪ ਕੁੱਤਿਆਂ ਦੇ ਨਾਂ ਔਰ ਸਮਾਧਨ ਦੇ ਨਾਂ ਹੋਈ।
ਬੰਦਾ ਕੁੱਤਿਆਂ ਦੇ ਨਾਂ ਹੀ ਜ਼ਮੀਨ ਆ।
ਵੀ ਸਾਡੇ ਕੁੱਤੇ ਨੇ ਇਹ, ਤਾਂ ਇਹਨਾਂ ਨੂੰ ਜਿੰਨੀ ਕੁ ਫੀਮ ਖਵਾ ਸਕਦੇ ਆ ਖਵਾ ਸਕ ਖਵਾ ਦਿਓ ਕੁੱਤਿਆਂ ਨੂੰ ਜੀ।
ਜੀ ਜੀ। ਅੱਛਾ, ਕੁੱਤਿਆਂ ਨੂੰ। ਭੂਤਨਾਥ ਦਾ ਮੰਦਿਰ,
ਹਾਂਜੀ ਹਾਂਜੀ, ਭੂਤਨਾਥ ਦਾ ਮੰਦਿਰ ਜੀ।
ਭੂਤਨਾਥ ਦਾ ਮੰਦਿਰ, ਔਰ ਉਸ ਜਗ੍ਹਾ ਤੋਂ ਇੱਕ ਪੁਰਾਣੀ ਗੁਫਾ ਕਹਿੰਦੇ ਇੱਥੇ ਤੱਕ ਆਉਂਦੀ ਆ।
ਹਾਂਜੀ ਹਾਂ।
ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਊਗੇ ਤੇ ਮੈਂ ਤੁਹਾਡਾ ਹਰਪਾਲ ਗ੍ਰੇਟ ਟੈਲੀਕਾਸਟ ਚੈਨਲ ਤੋਂ, ਤੇ ਅੱਜ ਖੜਾ ਮੈਂ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ, ਤੇ ਇਹ ਜਿਹੜਾ ਪਿੰਡ ਦਾ ਇਤਿਹਾਸ ਆ ਨਾ, ਬਹੁਤ ਵਿਲੱਖਣ ਆ, ਬਹੁਤ ਅਦਭੂਤ ਆ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਮੈਨੂੰ ਲੱਗਦਾ ਦੁਨੀਆ ਦੇ ਵਿੱਚ ਸ਼ਾਇਦ ਇਹ ਪਹਿਲਾ ਇਹੋ ਜਿਹਾ ਪਿੰਡ ਆ ਜਿੱਥੇ ਦੀਆਂ ਜ਼ਮੀਨਾਂ ਕੁੱਤਿਆਂ ਦੇ ਨਾਂ ਬੋਲਦੀਆਂ। ਬਿਲਕੁਲ ਸਹੀ ਗੱਲ ਆ, ਇਨਸਾਨਾਂ ਨਾਲੋਂ ਜ਼ਿਆਦਾ ਜਿਹੜਾ ਮਾਣ ਸਤਿਕਾਰ ਮਿਲਦਾ ਉਹ ਕੁੱਤਿਆਂ ਨੂੰ ਮਿਲਦਾ ਆ। ਚਾਲੀ ਚਾਲੀ ਕਿੱਲਿਆਂ ਦੇ ਮਾਲਕ ਆ ਇਸ ਜਗ੍ਹਾ ਦੇ ਕੁੱਤੇ। ਬਿਲਕੁਲ ਸਹੀ ਸੁਣ ਰਿਹਾ, ਇਹਦੇ ਵਿੱਚ ਮੈਂ ਕੋਈ ਗੱਪ ਨਹੀਂ ਮਾਰ ਰਿਹਾ, ਮੈਂ ਵਾਕਈ ਉਸ ਜਗ੍ਹਾ ਤੇ ਖੜਾ ਆ। ਮੈਂ ਪਟਿਆਲੇ ਦੇ ਬਿਲਕੁਲ ਲਾਗੇ ਪੈਂਦਾ। ਮੈਂ ਪੂਰੀ ਲੋਕੇਸ਼ਨ ਦੱਸੂਗਾ ਕਿਹੜੀ ਜਗ੍ਹਾ ਤੇ ਕਿਹੜਾ ਸਥਾਨ ਆ। ਆਜੋ ਪਹਿਲਾਂ ਆਪਾਂ ਚੱਲਦੇ ਆ ਪਿੰਡ ਦੇ ਵਿੱਚ ਔਰ ਪਿੰਡ ਵਾਲਿਆਂ ਨਾਲ ਕਰਦੇ ਆ, ਬਜ਼ੁਰਗਾਂ ਨਾਲ ਕਰਦੇ ਆ ਗੱਲਾਂ ਬਾਤਾਂ, ਔਰ ਫਿਰ ਤੁਹਾਨੂੰ ਉਸ ਸਥਾਨ ਤੇ ਲੈ ਕੇ ਚੱਲਾਂਗੇ ਜਿੱਥੇ ਕੁੱਤਿਆਂ ਦੀ ਸੇਵਾ ਬੰਦਿਆਂ ਨਾਲੋਂ ਜ਼ਿਆਦਾ, ਉਸ ਤੋਂ ਬਾਅਦ ਫਿਰ ਬੰਦਿਆਂ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜਾ ਪਿੰਡ ਆ ਜੀ ਇਹ?
ਜੋ ਪਿੰਡ ਖਾਨਪੁਰ,
ਖਾਨਪੁਰ ਗੰਡਿਆਂ, ਹਾਂ, ਪਟਿਆਲੇ ਦੇ ਲਾਗੇ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਨਾ ਜੀ ਇਹ।
ਖਾਨਪੁਰ ਗੰਡਿਆ। ਹਾਂ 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 ਜੀ। ਇਹ ਕੁੱਤੇ ਨੇ ਨੌ ਜੀ ਜ਼ਮੀਨ ਇਹਨੂੰ ਕੋਈ ਨਹੀਂ ਆਪਣਾ ਵੇਚ ਨਹੀਂ ਸਕਦਾ ਇਹਨੂੰ।
ਜਿਹੜੀ ਜਿੰਨੀ ਜ਼ਮੀਨ ਆ ਕੁੱਤਿਆਂ ਦੇ ਨਾਂ ਆ।
ਹਾਂ ਜੀ। ਜ਼ਮੀਨ ਅ- ਆਪਣਾ ਸੌ ਵਿੱਘੇ ਜੀ, ਪਹਿਲਾਂ ਇਹਨਾਂ ਨੂੰ ਭੋਗ ਲੱਗੇਗਾ, ਫਿਰ ਬਾਬੇ ਖਾਏਂਗੇ ਬਾਅਦ ਮੇਂ।
ਅੱਛਾ ਜੀ। ਜੀ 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 ਠੀਕ ਆ ਜੀ।
ਹਾਂ ਜੀ।
ਤੇ ਫਿਰ ਉਸ ਤੋਂ ਬਾਅਦ ਬੰਦਿਆਂ ਦੀ ਵਾਰੀ ਆਉਂਦੀ ਹੈ ਨਾ।
ਹਾਂ ਜੀ।
ਤੇ ਇਹ ਮੇਰੇ ਖਿਆਲ ਦੁਨੀਆ ਦੇ ਵਿੱਚ ਇਹੀ ਪਿੰਡ ਆ ਕਿ ਜਿੱਥੇ ਕੁੱਤਿਆਂ ਦੇ ਨਾਂ ਜ਼ਮੀਨ ਬੋਲਦੀ ਆ।
ਹਾਂ ਜੀ, ਹਾਂ ਹਾਂ ਜੀ।
ਫਰਦਾਂ ਵੀ ਜਿਹੜੀਆਂ ਨਾ ਕਹਿੰਦੇ ਪਟਵਾਰਖਾਨੇ ਵਿੱਚ ਜਦੋਂ ਜਾਂਦੇ ਆ ਤੇ ਫਰਦਾਂ ਵੀ ਕੁੱਤਿਆਂ ਦੇ ਨਾਂ ਬੋਲਦੀਆਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਆ ਜੀ, ਬਸ ਠੀਕ ਹੈ ਜੀ।
ਕੀ ਹਾਲ ਚਾਲ ਆ? ਬਾਬਾ ਜੀ, ਇਸ ਪਿੰਡ ਦੇ ਵਿੱਚ ਸੁਣਿਆ ਆ ਵੀ ਕੁੱਤਿਆਂ ਦੇ ਨਾਂ ਜ਼ਮੀਨਾਂ ਬੋਲਦੀਆਂ।
ਹਾਂ ਜੀ।
ਇਹ ਸੱਚੀ ਗੱਲ ਆ?
ਜੋ ਜਦ ਕਾ ਡੇਰਾ ਪਿਆ ਨਾ ਬਾਬਿਆਂ ਦਾ,
ਹਾਂਜੀ,
ਜੋ ਜਦੀ ਕਾ ਇਹ ਕੁੱਤਿਆਂ ਦੇ ਨਾਂ ਪਰੇ ਹੈ।
ਕੁੱਤਿਆਂ ਦੇ ਨਾਂ ਤੇ ਬੋਲਦੀਆਂ ਜ਼ਮੀਨਾਂ ਸਾਰੀਆਂ ਨਾ, ਡੇਰਾ ਵੀ।
ਹਾਂ ਹਾਂ, ਜ਼ਮੀਨ ਵੀ ਡੇਰਾ ਵੀ,
ਕਿੰਨੀਆਂ ਕਿੰਨੀਆਂ ਜ਼ਮੀਨਾਂ ਕੁੱਤਿਆਂ ਦੇ ਨਾਂ ਬੋਲਦੀਆਂ?
ਜੋ ਸਾਰੀ ਡੇਰੇ ਕੀ ਜ਼ਮੀਨ ਹੈ ਜਿਹੜੀ ਆਲੇ ਦੁਆਲੇ।
ਅੱਛਾ ਜੀ। ਇਹ ਭਾਜੀ ਜੋ ਆਪਾਂ ਸੁਣ ਰਹੇ ਆ ਵੀ ਇਹ ਜ਼ਮੀਨ ਕੁੱਤਿਆਂ ਦੇ ਨਾਂ ਬੋਲਦੀ, ਵਾਕਿਆ ਇਦਾਂ ਸੱਚ ਹੈ ਜੀ?
ਹਾਂ, ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ ਜੀ।
ਕਹਿੰਦੇ ਤੀਹ ਤੀਹ ਚਾਲੀ ਚਾਲੀ ਕਿੱਲੇ ਕਿੱਲੇ
ਹਾਂ, ਹੈਗੇ ਆ ਜੀ, ਕੁੱਤੇ ਦੇ ਨਾਮ ਬੋਲਦੇ ਆ ਜੀ ਜ਼ਿਆਦਾ।
ਕੁੱਤੇ ਦੇ ਨਾਂ ਬੋਲਦੇ ਆ। ਤੈਨੂੰ ਕਿੱਥੇ ਤੱਕ ਹੈ, ਤੈਨੂੰ ਦੱਸ ਸਕਦੇ ਆ?
ਆ ਆਹ ਸਾਰਾ ਏਰੀਆ ਜੀ, ਆ ਇਸ ਤੋਂ ਪਿਛਲੇ ਵਾਲਾ ਏਰੀਆ ਜੀ, ਇੱਕ ਆਹ ਵਾਲਾ ਵੀ ਏਰੀਆ ਜੀ, ਆਹ ਸਾਰਾ ਜਾ ਰਿਹਾ ਜੀ।
ਅੱਛਾ, ਆਹ ਸਾਰਾ ਹੀ।
ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਇਹ ਸਾਰਾ ਹੀ ਕੁੱਤਿਆਂ ਦੇ ਨਾਂ ਬੋਲਦਾ ਨਾ, ਤੇ ਇਹ ਬੰਦੇ ਦੇ ਨਾਂ ਨਹੀਂ ਕਿਸੇ ਬੋਲਦਾ,
ਹਾਂਜੀ ਹਾਂਜੀ। ਨਾ ਜੀ, ਕਿਸੇ ਦੇ ਨਾਂ ਨਹੀਂ ਬੋਲਦਾ, ਸਿਰਫ ਕੁੱਤਿਆਂ ਦੇ ਨਾਂ 'ਤੇ ਬੋਲਦਾ।
ਤੇ ਬੰਦਿਆਂ ਦੇ ਨਾਂ ਹੁੰਦੀ ਨਹੀਂ ਜ਼ਮੀਨ।
ਨਾ, ਹੁੰਦੀ ਹੀ ਨਹੀਂ ਜੀ।
ਜਿੱਦਾਂ ਹੁਣ ਇਹ ਇਹ ਕੁੱਤੇ ਆ, ਇਹ ਹੀ ਆ, ਇਹ ਮਾਲਕ ਆ।
ਹਾਂਜੀ ਹਾਂਜੀ। ਹਾਂ, ਇਹ ਮਾਲਕ ਹੈ ਜੀ, ਇਹ ਮਾਲਕ ਨੇ।
ਲਓ ਜੀ, ਆਜੋ ਮੈਂ ਦਿਖਾਉਂਦਾ। ਇਹ ਆ ਆ ਜੀ ਮਾਲਕ, ਇਹ ਦਰਵੇਸ਼, ਇਹ ਮਾਲਕ ਆ ਇਸ ਜਗ੍ਹਾ ਦੇ, ਔਰ ਅਣਗਿਣਤ ਕੁੱਤੇ ਆ ਇੱਥੇ। ਇਸ ਥਾਂ ਤੇ ਆਪਾਂ ਚੱਲਾਂਗੇ, ਕੀ ਲੌਜੀਕ ਆ ਇਹਦੇ ਪਿੱਛੇ ਉਹ ਵੀ ਤੁਹਾਨੂੰ ਦੱਸਾਂਗੇ, ਕਿਉਂ ਕੁੱਤਿਆਂ ਦੇ ਨਾਲ ਜ਼ਮੀਨ ਬੋਲਦੀ। ਔਰ ਕਿਹਾ ਜਾਂਦਾ ਆ ਵੀ ਜਿਹੜੀਆਂ ਫਰਦਾਂ ਵੀ ਉਹ ਇਹਨਾਂ ਦੇ ਨਾਲ ਪਟਵਾਰਖਾਨੇ 'ਚ ਜਾਈਏ ਤਾਂ ਫਰਦਾਂ ਵੀ ਕੁੱਤਿਆਂ ਦੇ ਨਾਲ ਬੋਲਦੀਆਂ ਆ। ਤੇ ਦੱਸਿਆ ਜਾਂਦਾ ਵੀ ਜਿਹੜੀ ਵੀ ਇੱਧਰਲੇ ਪਾਸੇ ਨੂੰ ਆ ਜ਼ਮੀਨ ਦਿਖਾਈ ਦੇ ਰਹੀ ਆ ਨਾ, ਬਾਕੀ ਤਾਂ ਆਪਾਂ ਅੰਦਰ ਜਾ ਕੇ ਦੇਖਦੇ ਆ ਕਿੱਧਰ ਕਿੱਧਰ ਆ, ਤੇ ਉਹ ਸਾਰੀ ਹੀ ਕੁੱਤਿਆਂ ਦੇ ਨਾਲ ਬੋਲਦੀ ਆ। ਚਾਲੀ ਚਾਲੀ ਕਿੱਲੇ, ਚਾਲੀ ਚਾਲੀ ਕਿੱਲੇ ਕੁੱਤਿਆਂ ਦੇ ਨਾਲ ਬੋਲਦੇ ਆ। ਕਿਹੜੇ ਦਰਸ਼ਕ ਇਸ ਜਗ੍ਹਾ ਤੇ ਆਏ ਆ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਜਗ੍ਹਾ ਦੇ ਦਰਸ਼ਨ ਕੀਤੇ ਆ ਤੇ ਉਹ ਵੀ ਜ਼ਰੂਰ ਦੱਸਿਓ। ਜਿਹੜਾ ਇੱਥੇ ਦਾ ਵਿਊ ਆ ਨਾ, ਬਹੁਤ ਹੀ ਸ਼ਾਨਦਾਰ ਆ। ਇਹ ਬੋਹੜਾਂ ਆ, ਹਾਂਜੀ, ਬਾਬਾ ਬੋਹੜ ਵੀ ਕਿਹਾ ਜਾਂਦਾ ਇਹਨਾਂ ਨੂੰ ਨਾ, ਬਾਬਾ ਵੀ ਕਿਹਾ ਜਾਂਦਾ ਹੈ। ਇਹ ਬੋਹੜ ਦੇ ਦਾੜੇ ਆ, ਤੇ ਇਹ ਵੀ ਕਿਤੇ ਕਿਤੇ ਪਿੰਡਾਂ 'ਚ ਦੇਖਣ ਨੂੰ ਮਿਲਦੀਆਂ ਆ। ਬਹੁਤ ਸੁੰਦਰ ਪਿੰਡ ਆ, ਆ ਨਾਲ ਆ ਛੱਪੜ ਆ ਹਨਾ, ਅਲੱਗ ਅਲੱਗ ਵਿਊ ਨਿਕਲ ਕੇ ਆਉਂਦਾ ਆ। ਹੈ ਕੁੱਤਿਆਂ ਦੇ ਨਾਂ ਹੀ ਆ ਸਾਰੀ।
ਹਾਂ, ਕੁੱਤੇ ਕੇ ਨਾਮ।
ਇਹ ਸੱਚੀ ਗੱਲ ਆ ਨਾ?
ਹੂੰ।
ਇਹ ਤੁਹਾਡਾ ਪਿੰਡ ਇਹੀ ਆ ਨਾ?
ਹਾਂ।
ਠੀਕ ਠੀਕ ਠੀਕ। ਮੈਂ ਬੜੀ ਦੂਰੋਂ ਇਹ ਗੱਲ ਸੁਣ ਕੇ ਆਇਆ, ਬੜੀ ਅਲੱਗ ਅਚੰਭਤ ਆ, ਕਿਤੇ ਆਮ ਨਹੀਂ ਇਹ ਚੀਜ਼ਾਂ ਹੁੰਦੀਆਂ ਪਿੰਡਾਂ ਦੇ ਵਿੱਚ ਨਾ।
ਹਾਂ।
ਤੇ ਇਹ ਕਦੋਂ ਤੋਂ ਇਦਾਂ ਚੱਲਦਾ ਆ ਰਿਹਾ?
ਭਾਈ ਮੈਨੂੰ ਤਾਂ ਪਤਾ ਨਹੀਂ, ਮੈਨੂੰ ਪੰਜਾ ਮੈਨੂੰ ਪੰਜਾਹ ਸਾਲ ਹੋ ਗਏ ਹੁਣ ਆਇਆ ਨੂੰ।
ਅੱਛਾ, ਉਦੋਂ ਤਾਂ ਤੁਸੀਂ ਇਹ ਸੁਣਦੇ ਆ ਰਹੇ ਆ।
ਹਾਂ ਜੀ, ਉਹੀ ਦੇਖ ਰਹੇ, ਉਹੀ ਸੁਣ ਰਹੇ।
ਤੇ ਕੁੱਤੇ ਕਾਫੀ ਕੁੱਤੇ ਆ ਉੱਥੇ ਨਾ। ਹੂੰ
ਦੇਖਿਆ ਉਹ। ਹਾਂ।
ਜੀ ਜੀ ਜੀ। ਹਾਂ, ਬਾਕੀ ਬਾਕੀਆਂ ਨੂੰ ਵੀ ਪੁੱਛਾਂਗੇ ਜੀ। ਹਾਂ ਪੁੱਤਰੋ, ਓ ਹੈਲੋ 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 ਹੈਲੋ। ਓ ਲੈ ਵੀ ਮੇਰੇ, ਕਿੱਦਾਂ ਪੁੱਤਰੋ, ਠੀਕ ਆ?
ਵਧੀਆ ਵੀਰ ਜੀ।
ਵਧੀਆ, ਗੁੱਡ ਆ।
ਹਾਂਜੀ।
ਜਾਂਦੇ ਹੁੰਦੇ ਹੋ ਉੱਥੇ ਡੇਰੇ ਤੇ?
ਹਾਂਜੀ।
ਅੱਛਾ, ਉਹ ਜਿਹੜੀ ਜ਼ਮੀਨ ਹੈ ਕਿਹਨਾਂ ਦੇ ਨਾਂ ਤੇ ਆ?
ਕੁੱਤਿਆਂ ਦੇ ਨਾਂ ਤੇ।
ਕੁੱਤਿਆਂ ਦੇ ਨਾਂ। ਨਿਆਣਿਆਂ ਨੂੰ ਵੀ ਪਤਾ ਆ ਸਾਰਿਆਂ ਨੂੰ ਨਾ। ਹਾਂਜੀ, ਜ਼ਮੀਨ ਜਿਹੜੀ ਹੈ ਭਾਜੀ ਕੁੱਤਿਆਂ ਦੇ ਨਾਂ ਬੋਲਦੀ ਹੈ,
ਹਾਂਜੀ, ਉਹ ਤਾਂ ਬੋਲਦੀ ਹੈ ਕੁੱਤੇ ਦੇ ਨਾਂ ਦੀ।
ਤੇ ਕਦੋਂ ਤੋਂ ਇਹ ਚੱਲਦਾ ਆ ਰਿਹਾ? ਕੋਈ ਸੁਣਿਆ ਵੀ ਕਦੋਂ ਤੋਂ ਚੱਲਦਾ ਇਹ?
ਇਹ ਤਾਂ ਬਹੁਤ ਟਾਈਮ ਹੋ ਗਿਆ ਜੀ, ਸਾਡੇ ਜੰਮਣ ਤੋਂ, ਦਾਦੇ ਪੜਦਾਦਿਆਂ ਤੋਂ ਵੀ ਪਹਿਲਾਂ ਦੀ ਗੱਲ ਹੈ ਜੀ।
ਪਹਿਲਾਂ ਦੀ ਗੱਲ ਆ ਨਾ, ਸਦੀਆਂ ਤੋਂ ਚੱਲਦਾ ਆ ਰਿਹਾ।
ਹਾਂਜੀ ਹਾਂਜੀ।
ਸਦੀਆਂ ਤੋਂ ਹੋ ਗਏ ਜੇ ਤੁਹਾਡੇ ਦਾਦੇ ਪੜਦਾਦੇ ਤੋਂ ਪਹਿਲੀ ਗੱਲ ਹੋਈ ਤਾਂ।
ਦਾਦੇ ਪੜਦਾਦਿਆਂ ਤੋਂ ਪਹਿਲਾਂ, ਰਾਜੇ ਮਹਾਰਾਜਿਆਂ ਦੇ ਟਾਈਮ ਦੀ ਗੱਲ ਹੈ।
ਸੱਚੀ ਨੂੰ ਕੁੱਤੇ ਦੇ ਨਾਂ ਹੈ ਜ਼ਮੀਨ।
ਕੁੱਤੇ ਨਾਲ ਇਹ ਸਾਰੀ ਕੁੱਤਿਆਂ ਦੇ ਨਾਲ ਬੋਲਦੀ ਆ।
ਹਾਂਜੀ।
ਕਿੰਨੇ ਚਿਰ ਤੋਂ ਇਹ ਚੱਲਦਾ?
ਉਹ ਸਾਡੇ ਤੋਂ ਪਹਿਲਾਂ ਦੀ ਇਹ ਗੱਲਾਂ ਨੇ ਜੀ।
ਕਹਿੰਦੇ ਬਾਹਰਲਾ ਕੁੱਤਾ ਨਹੀਂ ਇੱਥੇ ਆ ਸਕਦਾ ਇਹਨਾਂ ਕੁੱਤਿਆਂ 'ਚ।
ਇਹ ਰਲਣੇ ਨਹੀਂ ਦਿੰਦੇ ਹੈਗੇ ਇੱਧਰ ਵਾਲੇ ਕੁੱਤੇ ਉਹਨਾਂ ਨੂੰ, ਹਾਂ, ਭਜਾ ਦਿੰਦੇ।
ਰਲਣ ਨਹੀਂ ਦਿੰਦੇ। ਬੜਾ ਅਜੀਬ ਆ ਭਾਜੀ, ਸਾਰੇ ਕੁੱਤਿਆਂ ਦੇ ਨਾਂ, ਕਰੋੜਾਂ ਦੀ ਜ਼ਮੀਨ
ਹਾਂਜੀ ਹਾਂ, ਸ਼ੁਰੂ ਤੋਂ ਇਹ ਕੁੱਤਿਆਂ ਦੇ ਨਾਮ ਹੀ ਹੈ ਜੀ।
ਕੁੱਤਿਆਂ ਦੇ ਨਾਮ ਹੀ ਹੈ ਨਾ।
ਹਾਂ, ਇਹ ਬੰਦਾ ਕਰਾ ਨਹੀਂ ਸਕਦਾ ਆਪਣੇ ਨਾਮ ਇਹਨਾਂ ਨੂੰ।
ਅੱਛਾ, ਇਹ ਬੰਦਾ ਨਹੀਂ ਕਰਾ ਸਕਦਾ, ਫੇਰ ਕਹਿੰਦੇ ਗਲਤ ਹੋ ਜਾਂਦਾ।
ਨਹੀਂ। ਹਾਂ ਹਾਂ, ਇਹ ਹੋਈ ਹੈ।
ਕਦੀ ਹੋਈ ਇਦਾਂ? ਕਿੱਦਾਂ ਹੋਈ ਸੀਗੀ?
ਬਸ ਕੋਈ ਬ- ਸੀਗੇ, ਉਹ ਆਪਣੇ ਨਾਮ ਕਰਾਉਣ ਲੱਗੇ ਸੀਗੇ, ਪਰ ਫਿਰ ਉਹਨਾਂ ਨਾਲ ਕੁਝ ਮਾੜਾ ਹੋਣ ਲੱਗਿਆ ਸੀ।
ਜੀ ਜੀ ਇਹ ਮਹਾਰਾਜ ਚਲੋ ਕਿਰਪਾ ਹੀ ਆ ਬਈ ਇਹ ਕੁੱਤਿਆਂ ਦੇ ਨਾਂ ਹੀ ਆ।
ਹਾਂ ਹਾਂ ਇਹ
ਤੇ ਕੁੱਤਿਆਂ ਨੂੰ ਕਹਿੰਦੇ ਬਹੁਤ ਪੂਜਦੇ ਵੀ ਆ।
ਹਾਂਜੀ, ਉਹ ਤਿੰਨੇ ਟਾਈਮ ਉਹਨਾਂ ਨੂੰ ਖਾਣਾ ਮਿਲਦਾ ਇੱਥੇ।
ਓਕੇ, ਉਸ ਤੋਂ ਬਾਅਦ ਬੰਦਿਆਂ ਨੂੰ ਮਿਲਦਾ ਹੈ।
ਹਾਂ ਹਾਂ, ਉੱਥੇ ਬਾਹਰਲੀ ਸਾਈਡ ਤੁਸੀਂ ਜਾ ਕੇ ਦੇਖਿਓ, ਉੱਥੇ ਲੱਗਿਆ ਹੋਇਆ।
ਠੀਕ ਜੀ, ਚੱਲਾਂ ਮੈਂ ਉੱਥੇ ਚੱਲਾਂ ਭਾਜੀ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਪਿੰਡ ਤੁਹਾਡਾ?
ਹਾਂਜੀ, ਇਹੀ ਪਿੰਡ ਹੈ ਜੀ।
ਅੱਛਾ ਜੀ, ਇਦਾਂ ਨਾ ਇਸ ਪਿੰਡ ਦੇ ਵਿੱਚ ਜਿੱਦਾਂ ਇੱਥੇ ਸਥਾਨ ਆ ਇੱਕ, ਦੱਸਿਆ ਜਾਂਦਾ ਵੀ ਉੱਥੇ ਉਹ ਜਿਹੜੀ ਪੈਲੀ ਆ, ਜ਼ਮੀਨ ਆ, ਸਾਰੀ ਕੁੱਤਿਆਂ ਦੇ ਨਾਂ ਬੋਲਦੀ ਆ।
ਹਾਂਜੀ। ਹਾਂਜੀ, ਕੁੱਤਿਆਂ ਦੇ ਨਾਮ ਹੈ ਜੀ।
ਸੱਚੀ ਗੱਲ ਹੈ?
ਹਾਂਜੀ, ਸੱਚੀ।
ਹਾਂਜੀ, ਸੱਚੀ ਗੱਲ ਹੈ ਜੀ।
ਜੀ ਜੀ।
ਸੱਚੀ ਹੈ ਜੀ। ਹਾਂਜੀ।
ਕਿੰਨੇ ਕੁ ਚਿਰ ਤੋਂ ਸੁਣਦੇ, ਜਾਣੀ ਕਿ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਸਾਲਾਂ ਤੋਂ ਇਦਾਂ ਚੱਲਦਾ ਆ ਰਿਹਾ?
ਇਹ ਤਾਂ ਪਿਛਲੇ ਸਾਲਾਂ ਤੋਂ ਹੀ ਹੈ, ਬਹੁਤ ਸਾਲਾਂ ਤੋਂ ਹੈ ਜੀ।
ਦੋ ਢਾਈ ਸਾਲਾਂ ਤੋਂ, ਦੋ ਸੌ ਸਾਲ ਹੋ ਗਏ ਹੋਣੇ ਜੀ।
ਦੋ ਸੌ ਸਾਲ, ਢਾਈ ਸੌ ਸਾਲ, ਸਦੀਆਂ ਹੋ ਗਈਆਂ ਜਾਣੀ ਕਿ ਨਾ ਜੀ।
ਹਾਂਜੀ ਹਾਂਜੀ, ਸਦੀਆਂ ਹੋ ਗਈਆਂ।
ਹਾਂਜੀ ਹਾਂ।
ਜੀ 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 ਜੀ। ਅੱਛਾ, ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹੋਗੇ? ਜਿੱਦਾਂ ਹੁਣ ਦੂਰੋਂ ਸੰਗਤਾਂ ਆਉਂਦੀਆਂ, ਵੀਡੀਓ ਦੇਖ ਕੇ ਉਹਨਾਂ ਨੇ ਆਉਣਾ, ਉਹਨਾਂ ਨੂੰ ਕੀ ਕਹੋਗੇ ਵੀ ਇੱਥੇ ਆਉਣ ਲਈ?
ਹਾਂਜੀ। ਇੱਥੇ ਧੰਨਵਾਦ ਕਰਾਂਗੇ ਉਹਨਾਂ ਦਾ ਜੀ।
ਚਲੋ ਬਹੁਤ ਬਹੁਤ,
ਹਾਂਜੀ, ਵੀ ਧੰਨਵਾਦ ਤੁਹਾਡਾ ਵੀ ਸਾਡੇ ਡੰਗਰ ਖੇੜੇ 'ਚ ਆਏ ਤੁਸੀਂ।
ਅਰੇ ਕੀ ਬਾਤ ਹੈ ਜੀ, ਬਹੁਤ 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 ਪਿਆਰ ਮਿਲਿਆ ਜੀ ਇਸ ਪਿੰਡ 'ਚ ਆ ਕੇ।
ਹਾਂਜੀ। ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਇਹ ਪਿੰਡ ਵਾਲਿਆਂ ਦਾ ਬਹੁਤ ਪਿਆਰ ਸਹਿਯੋਗ ਮਿਲਿਆ, ਔਰ ਜਿਹਨੂੰ ਵੀ ਪੁੱਛਿਆ ਉਹਨਾਂ ਦਾ ਇਹ ਜਵਾਬ ਆਇਆ ਸੀ ਵਾਕਿਆ ਇਹ ਕੁੱਤਿਆਂ ਦੇ ਨਾਲ ਬੋਲਦੀ ਹੈ। ਕਿਉਂਕਿ ਮੈਂ ਕਲੀਅਰ ਕਰਨਾ ਚਾਹੁੰਦਾ ਸੀਗਾ, ਕਿਤੇ ਨਾ ਕਿਤੇ ਇੱਕ ਦੋ ਨੂੰ ਪੁੱਛ ਕੇ ਨਾ ਮੈਂ ਚੱਲ ਜਾਵਾਂ, ਪਰ ਨਹੀਂ, ਹਰ ਇੱਕ ਬੰਦਾ, ਹਰ ਇੱਕ ਬੱਚਾ, ਹਰ ਇੱਕ ਹਰ ਇੱਕ ਬਜ਼ੁਰਗ, ਸਾਰਿਆਂ ਨੇ ਇਹ ਕਿਹਾ ਵੀ ਵਾਕਿਆ ਇਹ ਜ਼ਮੀਨ ਜਿਹੜੀ ਹੈ ਨਾ ਕੁੱਤਿਆਂ ਦੇ ਨਾਮ ਬੋਲਦੀ ਆ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਇਹ ਭਾਜੀ, ਜਿੱਦਾਂ ਇਹ ਜ਼ਮੀਨ ਜਿਹੜੀ ਵਾਕਿਆ ਕੁੱਤਿਆਂ ਦੇ ਨਾਮ ਬੋਲਦੀ ਹੈ, ਫਰਦ ਵਿੱਚ
ਆਹੋ, ਇਹ ਤਾਂ ਹੈਗੀ ਹੈ ਵਿੱਚ।
ਬੋਲਦੀ ਆ।
ਹਾਂ ਹਾਂ, ਇਹ ਮਤਲਬ ਪਹਿਲਾਂ ਸਮਾਧਾਂ ਦਾ ਨਾਂ ਆਵੇ ਆ, ਬਾਅਦ ਮੈਂ ਕੁੱਤਿਆਂ ਦਾ ਨਾਂ ਆਵੇ ਆ।
ਹਾਂ ਜੀ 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 ਜੀ।
ਵੀ ਉਹਨਾਂ ਨੂੰ ਰੋਟੀ ਪੈਂਦੀ ਹੈ, ਨਾਲੇ ਵੀ ਜ਼ਮੀਨ ਉਹਨਾਂ ਦੇ ਨਾਂ ਹੀ ਹੈ, ਵੀ ਕੋਈ ਬੰਦਾ ਕਰਾ ਨਹੀਂ ਸਕਦਾ। ਆਹੋ, ਕੁੱਤਿਆਂ ਦੇ ਨਾਂ ਔਰ ਸਮਾਧਾਂ ਦੇ ਨਾਂ ਹੋਈ, ਬੰਦਾ ਨਹੀਂ ਕਰਵਾ ਸਕਦਾ।
ਬੰਦਾ ਕੁੱਤਿਆਂ ਦੇ ਨਾਂ ਹੀ ਜ਼ਮੀਨ ਆ ਜੀ, ਤੇ ਬੰਦਾ ਨਹੀਂ ਕਰਵਾ ਸਕਦਾ। ਜੀ ਜੀ ਜੀ। ਕਦੀ ਹੋਇਆ ਵੀ ਇਦਾਂ ਬੰਦੇ ਨੇ ਕਰਵਾਉਣੀ ਚਾਹੀ ਹੋਵੇ?
ਹਾਂ ਹਾਂ, ਇੱਕ ਬਾਬੇ ਨੇ ਕਰਵਾਉਣੀ ਚਾਹੀਦੀ,
ਅੱਛਾ ਜੀ, ਫਿਰ?
ਪਰ ਉਹ ਕਰਵਾ ਨਹੀਂ ਸਕਿਆ, ਹੋ ਨਹੀਂ ਸਕੀ।
ਅੱਛਾ, ਹੋ ਨਹੀਂ ਸਕੀ।
ਹਾਂ
ਠੀਕ ਠੀਕ। ਇਹ ਵੀ ਇੱਕ ਕੋਈ ਕਰਿਸ਼ਮਾ ਹੀ ਆ ਉਹਦਾ, ਕਰਾਮਾਤ ਹੀ ਆ।
ਹਾਂ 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 ਹਾਂ, ਜਿਹੜੇ ਜ- ਬੰਦਾ ਨਹੀਂ ਕਰਵਾ ਸਕਦਾ, ਬੰਦਾ ਨਹੀਂ ਕਰਵਾ ਸਕਦਾ।
ਜੇ ਰਹਿਣੀ ਆ ਤਾਂ ਇਹ ਕੁੱਤਿਆਂ ਦੇ ਨਾਂ ਹੀ ਰਹਿਣੀ ਆ, ਬੰਦਾ ਨਹੀਂ ਕਰਵਾ ਸਕਦਾ ਨਾ, ਬੰਦਾ ਨਹੀਂ ਕਰਵਾ ਸਕਦਾ। ਤੁਹਾਡਾ ਇਹ ਪਿੰਡ ਹੈ?
ਹਾਂ, ਇਹ ਪਿੰਡ ਹੈ।
ਠੀਕ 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 ਆ ਭਾਜੀ।
ਹਾਂ।
ਜਿਹੜਾ ਪਿੰਡ ਤੋਂ ਬਾਹਰ ਬਾਹਰ ਆ ਤੇ ਆਜੋ ਚੱਲਦੇ ਆ ਹੁਣ ਦਰਬਾਰ ਤੇ, ਕਰਦੇ ਆ ਦਰਸ਼ਨ ਮੇਲੇ। ਔਰ ਇਸ ਦਰਬਾਰ ਤੇ ਰਹਿੰਦੇ ਆ ਅਣਗਿਣਤ ਕੁੱਤੇ, ਜਿਨ੍ਹਾਂ ਦੇ ਨਾਂ ਤੇ ਆ ਜ਼ਮੀਨ ਕਰੋੜਾਂ ਦੀ। ਆ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ, ਜਿੱਦੀ ਸਾਈਡ ਆਪਾਂ ਜਾ,
ਤੇ ਲਓ ਜੀ, ਪਹੁੰਚ ਗਏ ਆ ਆਪਾਂ ਦਰਬਾਰ ਤੇ।
ਪਿੰਡੋਂ ਬਾਰ-ਬਾਰ ਇਹ ਰਸਤਾ ਜਾਂਦਾ ਕੁੱਤਿਆਂ ਦੇ ਡੇਰੇ ਨੂੰ, ਜਿੱਥੇ ਅਣਗਿਣਤ ਕੁੱਤੇ ਰਹਿੰਦੇ ਆ ਔਰ ਕਰੋੜਾਂ ਦੀ ਜਾਇਦਾਦ ਜ਼ਮੀਨ ਦੇ ਮਾਲਕ ਆ।
ਤੇ ਸ਼ਿਵ ਜੀ ਮਹਾਰਾਜ ਦੀ ਬਹੁਤ ਵੱਡੀ ਪ੍ਰਤਿਮਾ ਬਣੀ ਹੋਈ ਆ ਟੌਪ ਦੇ ਉੱਪਰ, ਤੁਸੀਂ ਦਰਸ਼ਨ ਕਰ ਸਕਦੇ ਆ। ਨਾਲ ਸ਼ਿਵ ਜੀ ਮਹਾਰਾਜ ਦਾ ਤ੍ਰਿਸ਼ੂਲ ਤੇ ਇਹ ਹੈ ਜੀ ਮੇਨ ਗੇਟ।
ਤੇ ਆਜੋ ਚੱਲਦੇ ਹਾਂ ਜੀ, ਕਰਦੇ ਹਾਂ ਦਰਸ਼ਨ ਉਸ ਦਰਬਾਰ ਦੇ ਔਰ ਤੁਹਾਨੂੰ ਵੀ ਕਰਾਉਂਦੇ ਆ।
ਹਾਂਜੀ, ਤੇ ਇਹ ਦਰਬਾਰ ਆ ਜਿੱਥੇ ਅਣਗਿਣਤ ਕੁੱਤੇ ਰਹਿੰਦੇ ਆ ਇਸ ਦਰਬਾਰ ਦੇ, ਔਰ ਜਿਨ੍ਹਾਂ ਦੇ ਨਾਂ ਤੇ ਇਹ ਕਰੋੜਾਂ ਦੀ ਜ਼ਮੀਨ ਆ। ਇਸ ਦਰਬਾਰ ਦੀ ਜਿਹੜੀ ਜ਼ਮੀਨ ਆ ਨਾ ਸਾਰੀ, ਉਹ ਕੁੱਤਿਆਂ ਦੇ ਨਾਂ ਤੇ ਬੋਲਦੀ ਆ। ਤੇ ਇਸ ਜਗ੍ਹਾ ਦੇ ਉੱਤੇ ਕਹਿੰਦੇ ਇਹ ਨਾ ਆਵਾਜ਼ ਲੱਗਦੀ ਆ, ਕੀ ਕਹਿੰਦੇ ਭਾਜੀ ਆਪਾਂ ਉਹਨੂੰ?
ਹਾਂਜੀ, ਉਹਨੂੰ ਬੋਲਦੇ ਆ ਜੀ ਵੀ ਆ ਜਾਓ, ਯਾਨੀ ਕਿ ਤੂੰ ਏ ਐਵੇਂ ਬੋਲਦੇ ਆ ਜੀ।
ਅੱਛਾ, ਇਹ ਬੋਲਦੇ ਉਹ ਜਿਹੜੇ ਸੰਤ ਇੱਥੇ ਆ।
ਹਾਂ, ਸੰਤ ਮਹਾਤਮਾ ਜੀ, ਹਾਂਜੀ ਹਾਂਜੀ।
ਤਾਂ ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਸਾਰੇ ਕੁੱਤੇ ਇਕੱਠੇ ਹੋ ਕੇ ਇੱਥੇ ਲੰਗਰ ਛਕਦੇ ਆ ਜੀ।
ਸਾਰੇ ਇਸ ਵੇਲੇ ਇੱਥੇ ਆ ਜਾਣੇ ਉਸ, ਤੇ ਉਸ ਤੋਂ ਬਾਅਦ ਜਿਹੜਾ ਫਿਰ ਉਹ ਪਹਿਲਾਂ ਲੰਗਰ ਕੁੱਤੇ ਨੂੰ ਛਕਾਇਆ ਜਾਂਦਾ,
ਹਾਂ, ਐਸੇ ਹਾਂ, ਇਸੇ ਰੋਡ 'ਤੇ ਜੀ। ਹਾਂਜੀ ਹਾਂਜੀ। ਹਾਂ, ਕੁੱਤੇ ਨੂੰ ਛਕਾਇਆ ਜਾਂਦਾ ਜੀ, ਕਿਸੇ ਵੀ ਮਤਲਬ ਆਪਣਾ ਇਨਸਾਨ ਨੂੰ ਨਹੀਂ ਖਿਲਾ ਸਕਦੇ ਜੀ।
ਤੇ ਉਸ ਤੋਂ ਬਾਅਦ
ਹਾਂ ਹਾਂ, ਉਸ ਤੋਂ ਬਾਅਦ ਫਿਰ ਮ- ਸੰਤ ਮਹਾਤਮਾ ਖਾਣਗੇ ਜੀ।
ਅੱਛਾ, ਉਸ ਤੋਂ ਬਾਅਦ ਸੰਤ ਮਹਾਤਮਾ ਖਾਣਗੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਸਭ ਤੋਂ ਕੁੱਤਿਆਂ ਨੂੰ ਖਿਲਾਇਆ ਜਾਂਦਾ ਨਾ।
ਕੁੱਤਿਆਂ ਨੂੰ ਖਵਾਇਆ ਜਾਂਦਾ ਜੀ।
ਜੀ ਜੀ।
ਹਾਂਜੀ
ਤੇ ਆਜੋ, ਇਹ ਜਿਹੜਾ ਮੇਨ ਗੇਟ ਆ ਨਾ, ਇਹ ਹੈਗਾ ਇਸ ਵੇਲੇ ਬੰਦ, ਇਹ ਤਿੰਨ ਵਜੇ ਖੁੱਲਦਾ। ਜਿਹੜੇ ਸੰਤ ਇਸ ਵੇਲੇ ਕਹਿੰਦੇ ਰੈਸਟ ਕਰਦੇ ਆ, ਤਿੰਨ ਵਜੇ ਖੋਲ੍ਹਦੇ ਆ।
ਹਾਂਜੀ
ਇੱਕ ਹੋਰ ਵਿਚਿੱਤਰ ਗੱਲ ਦਾ ਪਤਾ ਲੱਗਾ ਇੱਥੇ ਆ ਕੇ, ਤੇ ਉਹ ਇਹ ਵੀ ਇਸ ਸਥਾਨ ਤੇ ਨਾ ਇੱਕ ਇੱਥੋਂ ਕੋਈ ਪੰਜ ਸੱਤ ਕਿੱਲੇ ਹਟ ਕੇ ਹੈਗੀ ਆ ਹੈ ਭੂਤਨਾਥ ਦਾ ਮੰਦਿਰ,
ਹਾਂਜੀ ਹਾਂਜੀ। ਭੂਤਨਾਥ ਦਾ ਮੰਦਿਰ ਜੀ।
ਭੂਤਨਾਥ ਦਾ ਮੰਦਿਰ, ਔਰ ਉਸ ਜਗ੍ਹਾ ਤੋਂ ਇੱਕ ਪੁਰਾਣੀ ਗੁਫਾ ਕਹਿੰਦੇ ਇੱਥੇ ਤੱਕ ਆਉਂਦੀ ਆ, ਵੀ ਉਹ ਹੁਣ ਉਹ ਬੰਦ ਕਰ ਦਿੱਤੀ ਆ।
ਹਾਂਜੀ। ਹਾਂ,
ਉੱਪਰ ਉਹਦਾ ਗੇਟ ਇੱਧਰ ਵੀ ਆ ਤੇ ਦੂਜੇ ਪਾਸੇ ਵੀ ਆ।
ਦੂਜੇ ਪਾਸੇ ਵੀ
ਉਹ ਆਪਾਂ ਦਰਸ਼ਨ ਕਰਾਉਂਦੇ ਆ ਤੇ ਆਰੋ ਚੱਲਦੇ ਆ। ਪਹਿਲਾਂ ਆਪਾਂ ਹੁਣ ਬੈਕ ਸਾਈਡ ਤੇ, ਕਿਉਂਕਿ ਇਹ ਤਾਂ ਖੁੱਲਣਾ ਤਿੰਨ ਵਜੇ ਦਰਬਾਰ, ਇੱਧਰਲਾ ਮੇਨ ਗੇਟ ਜਿਹੜਾ ਆਪਾਂ ਪਿੱਛੋਂ ਦੀ ਘੁੰਮ ਕੇ ਆਉਂਦੇ ਆ।
ਇਹ ਸਾਧੂ ਸੰਤਾਂ ਦੇ ਜਿਹੜੇ ਸਮਾਧੀ ਲੈ ਚੁੱਕੇ ਜੀ।
ਇਹ ਜਿਹੜੀਆਂ ਸਾਧੂ ਸੰਤ ਇੱਥੇ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀਆਂ ਸਮਾਧੀਆਂ ਬਣੀਆਂ ਹੈ ਨਾ।
ਹਾਂ ਹਾਂ, ਇਹ ਸਮਾਧੀਆਂ ਬਣੀਆਂ ਹੋਈਆਂ ਨੇ।
ਜੀ ਜੀ।
ਹਾਂਜੀ ਹਾਂਜੀ।
ਤੇ ਇਹ ਆ ਗਿਆ ਜੀ ਸਾਈਡ ਵਾਲਾ ਗੇਟ।
ਹਾਂ,
ਮੇਨ ਜਿਹੜਾ ਗੇਟ ਆ ਉਹ ਖੁੱਲਦਾ ਤਿੰਨ ਵਜੇ। ਬਾਕੀ ਜਿਹੜੀਆਂ ਵੀਡੀਓ ਦੇਖ ਰਹੇ ਉਹਨਾਂ ਲਈ ਵੀ ਦੱਸ ਦੇਵਾਂ, ਇਹ ਕਿੰਨੇ ਵਜੇ ਬੰਦ ਹੋ ਜਾਂਦਾ ਹੈ?
ਇਹ ਸਾਢੇ ਬਾਰਾਂ ਤੋਂ ਬਾਅਦ ਬੰਦ ਹੋ ਜਾਂਦਾ ਹੈ ਜੀ,
ਸਾਢੇ ਬਾਰਾਂ ਤੋਂ ਬਾਅਦ ਬੰਦ ਹੋ ਜਾਂਦਾ, ਫੇਰ ਖੁੱਲਦਾ ਤਿੰਨ ਵਜੇ।
ਫਿਰ ਤਿੰਨ ਵਜੇ ਓਪਨ ਹੁੰਦਾ ਜੀ।
ਤੇ ਲਓ ਜੀ, ਇਹ ਹੈ ਜੀ ਮੇਨ ਦੂਸਰਾ ਗੇਟ, ਤੇ ਇਹਦੇ ਰਾਹੀਂ ਆਪਾਂ ਅੰਦਰ ਐਂਟਰੀ ਕਰਦੇ ਆ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਅੰਦਰ ਦੇ। ਲਓ ਜੀ, ਇਹ ਆ ਉਹ ਸਥਾਨ, ਇਹ ਆ ਜੀ ਦਰਬਾਰ, ਤੇ ਇਹਦੇ ਅੰਦਰ ਬਾਬਾ ਜੀ ਦਾ ਚੱਲਦਾ ਅਖੰਡ ਧੂਣਾ ਜਿਹੜਾ ਸਦੀਆਂ ਤੋਂ ਚੱਲਦਾ ਆ ਰਿਹਾ ਆ। ਤੇ ਦੱਸਿਆ ਜਾਂਦਾ ਵੀ ਇਹ ਜਿਹੜੀ ਵੀ ਇਹ ਸਾਰੀ ਕਰਾਮਾਤ ਆ ਉਹ ਧੂਣੇ ਦੀ ਆ ਨਾ, ਧੂਣੇ ਦੀ ਆ।
ਧੂਣੇ ਦੀ ਹੈ ਜੀ। ਹਾਂਜੀ ਹਾਂਜੀ
ਤੇ ਇਸ ਜਗ੍ਹਾ ਦੇ ਉੱਤੇ ਭਾਜੀ ਇਹ ਕੁੱਤਿਆਂ ਦੇ ਨਾਂ ਜ਼ਮੀਨ ਬੋਲਦੀ ਆ।
ਹਾਂਜੀ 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 ਹਾਂਜੀ।
ਹਾਂਜੀ, ਸਾਰੇ ਪਿੰਡ ਨੂੰ ਅਸੀਂ ਪੁੱਛ ਲਿਆ ਆ, ਠੀਕ ਆ ਨਾ ਵੀਰਾ?
ਸੱਚ ਗੱਲ ਹੈ ਜੀ, ਸੱਚੀ ਗੱਲ ਹੈ
ਤੇ ਇਹ ਕਦੋਂ ਤੋਂ ਇਹ ਸ਼ੁਰੂ ਹੋਈ ਪਰੰਪਰਾ?
ਇਹ ਜੀ। ਉਰੇ ਕਿਸੇ ਟਾਈਮ ਪਾਣੀ ਆ ਗਿਆ ਸੀ, ਯਾਨੀ ਕਿ ਇਹਨੂੰ ਆਪਾਂ ਹੜ੍ਹ ਕਹਿ ਦਿੰਦੇ ਹਾਂ ਇਹ ਇਸ ਪਿੰਡ ਦੇ ਵਿੱਚ ਜੀ।
ਕਿਹੜੀ ਜਗ੍ਹਾ? ਅੱਛਾ,
ਹਾਂ, ਇਹ ਸਾਰਾ ਹੀ ਉਹਨਾਂ ਦਾ ਏਰੀਆ ਵੱਜਦਾ ਨੇ ਜੀ, ਪਟਿਆਲਾ ਜ਼ਿਲ੍ਹਾ ਸਾਡਾ ਹੈ।
ਪਟਿਆਲੇ।
ਹਾਂ, ਸਾਡਾ ਜ਼ਿਲ੍ਹਾ ਸਾਡਾ ਜੀ ਉਹ ਪਟਿਆਲਾ।
ਅੱਛਾ ਜੀ,
ਹਾਂਜੀ ਹਾਂਜੀ। ਉਹ ਦੇਖਦੇ ਫਿਰ ਰਹੇ ਸੀ ਵੀ ਕਿੱਥੇ ਕਿੱਥੇ ਮੇਰੇ ਜ਼ਿਲ੍ਹੇ ਦੇ ਵਿੱਚ ਪਾਣੀ ਕਿੱਥੇ ਕਿੱਥੇ ਕਿੰਨਾ ਹੈ।
ਰਾਜਾ ਭੂਪੇ।
ਹਾਂ, ਰਾਜਾ ਭੁੱਪਾ ਜੀ ਜਦੋਂ ਆਏ ਨੇ ਜੀ ਇੱਥੇ ਪਾਣੀ ਦੇਖਣ ਵੀ ਕਿੰਨੇ ਕਿੰਨੇ ਦੇ ਕਿਆ ਨੁਕਸਾਨ ਹੋਇਆ, ਤਾਂ ਇਸ ਟਾਈਮ ਮਹਾਤਮਾ ਬੈਠੇ ਸੀਗੇ ਜੀ, ਬਾਬਾ ਭਗਵਾਨ ਗਿਰ ਜੀ।
ਹੂੰ
ਤਾਂ ਉਹਨਾਂ ਕੋਲ ਆਏ, ਉਹਨਾਂ ਨੇ ਕਹਿੰਦੇ ਜੀ ਸਾਡਾ ਇਹ ਸ਼ਹਿਰ ਹੈ ਜਿਹੜਾ ਪਟਿਆਲਾ ਹੈ, ਵੀ ਇਹ ਪਾਣੀ ਦੇ ਕਾਰਨ ਇਹ ਡੁੱਬ ਰਿਹਾ ਹੈ, ਵੀ ਇਹਦਾ ਕੋਈ ਹੱਲ ਹੈ? ਤਾਂ ਬਾਬਾ ਜੀ ਨੇ ਕਿਹਾ ਹੱਲ ਹੈਗਾ। ਤਾਂ ਉਹਨਾਂ ਨੇ ਉਹਨਾਂ ਨੂੰ ਭਬੂਤੀ ਦਿੱਤੀ ਸੀਗੀ, ਜਿਸ ਕਾਰਨ ਉਹ ਪਾਣੀ ਸਾਰਾ ਪਟਿਆਲੇ ਦਾ ਉਤਰ ਗਿਆ ਸੀਗਾ ਜੀ।
ਜਿਹੜਾ ਧੂਣਾ ਆਪਾਂ ਪਹਿਲਾਂ ਦਰਸ਼ਨ ਕੀਤੇ ਆ, ਹੁਣ ਵੈਸੇ ਉਹ ਧੂ ਉੱਥੇ ਉਹਨਾਂ ਨੇ ਗੇਟ ਲਗਾ ਦਿੱਤਾ ਆ, ਜਿਹੜੇ ਇੱਥੇ ਸੰਤ ਇੱਥੇ ਮੇਨ ਸੇਵਾਦਾਰ ਆ, ਤੇ ਉਹ ਤਿੰਨ ਵਜੇ ਤੋਂ ਬਾਅਦ ਖੁੱਲਣਾ ਆ।
ਹਾਂ, ਉਹ ਧੂਣੇ ਕੋਲ। ਹਾਂ ਹਾਂਜੀ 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 ਆਰਾਮ ਕਰ ਰਹੇ ਹਾਂ ਜੀ। ਹਾਂਜੀ ਹਾਂਜੀ
ਉਹ ਧੂਣਾ ਜਿਹੜਾ ਅਖੰਡ ਚੱਲਦਾ ਆ ਰਿਹਾ ਆ
ਹਾਂਜੀ ਹਾਂਜੀ। ਜਦੋਂ ਉਹ ਭਬੂਤੀ ਦਿੱਤੀ ਹੈ ਜੀ ਧੂਣੇ ਦੀ ਜੀ, ਹਾਂਜੀ ਹਾਂਜੀ, ਧੂਣੇ ਦੀ ਦਿੱਤੀ ਹੈ ਜੀ, ਉਹ ਸਾਰਾ ਜਿਹੜਾ ਪਟਿਆਲੇ ਦਾ ਪਾਣੀ ਸੀਗਾ ਜੀ, ਥੋੜ੍ਹਾ ਆਹਿਸਤਾ ਆਹਿਸਤਾ ਕਰਕੇ ਉਤਰਨ ਲੱਗ ਗਿਆ ਸੀਗਾ ਜੀ, ਸਾਰਾ ਏਰੀਆ ਦਾ ਜੀ।
ਉਹ ਧੂਣੇ ਦੀ ਨਾ, ਹਾਂਜੀ, ਆ ਸਾਰੇ ਏਰੀਏ ਦਾ। ਅੱਛਾ, ਉਹ ਭਬੂਤੇ ਦੇ ਦੇਣ ਦੇ ਨਾਲੇ ਭਬੂਤੀ ਨੂੰ ਦੇ ਕੇ ਕੀ ਕੀਤਾ ਸੀ?
ਹਾਂਜੀ ਹਾਂਜੀ, ਭਬੂਤੀ ਦੇ, ਹਾਂ ਭਬੂਤੀ ਦੀ।
ਉਹਦਾ ਛਿੱਟਾ ਦਿੱਤਾ ਸੀ, ਕੀ ਕੀਤਾ?
ਹਾਂ, ਨਹੀਂ, ਕੁਛ ਨਹੀਂ ਦਿੱਤਾ ਸੀਗਾ। ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਤੱਕ ਆਪਣੇ ਸ਼ਹਿਰ ਦੇ ਵਿੱਚ ਐਂਟਰੀ ਨਹੀਂ ਨਾ ਕਰ ਦਿੰਦੇ, ਵੀ ਇਹ ਭਬੂਤੀ ਤੁਹਾਡੇ ਨਾਲ ਜਾਏਗੀ, ਜਦ ਤੁਸੀਂ ਆਪਣੇ ਆਪ ਸ਼ਹਿਰ ਪਹੁੰਚ ਜਾਓਗੇ ਵੀ ਇਹ ਸਾਰਾ ਪਾਣੀ ਦੇ ਨਾਲ ਦੀ ਨਾਲ ਉਤਰ ਜਾਏਗਾ।
ਹਾਂ,
ਉਹ ਉਤਰੇ ਵੀ ਹੈ ਜੀ, ਉਤਰ ਗਿਆ ਸੀਗਾ ਜੀ।
ਅੱਛਾ ਜੀ, ਉੱਤਰ ਗਿਆ ਸੀ ਹੈਂ।
ਉਸ ਤੋਂ ਬਾਅਦ ਜੀ ਰਾਜਾ ਭੂਪਾ ਜੀ ਜਦੋਂ ਦੁਬਾਰਾ ਇਸ ਮੰਦਿਰ ਦੇ ਵਿੱਚ ਆਏ ਜੀ, ਤਾਂ ਉਹਨਾਂ ਨੇ ਕਿਹਾ ਜੀ ਵੀ ਸਾਡੇ ਕੋਈ ਲਈ ਸੇਵਾ ਹੈ ਜੀ, ਦੱਸੋ ਜੀ।
ਅੱਛਾ
ਕਹਿੰਦੇ ਅਸੀਂ ਸੇਵਾ ਦੇਖੋ ਕੀ ਕਰਨੀ ਹੈ, ਵੀ ਸਾਡੇ ਕੁੱਤੇ ਨੇ ਇਹ, ਤਾਂ ਇਹਨਾਂ ਨੂੰ ਜਿੰਨੀ ਕੁ ਫੀਮ ਖਵਾ ਸਕਦੇ ਖਵਾ ਸਕ ਖਵਾ ਦਿਓ ਕੁੱਤਿਆਂ ਨੂੰ ਜੀ, ਕੁੱਤਿਆਂ ਨੂੰ, ਵੀ ਮੇਰਾ ਇਹ ਕੁੱਤਾ ਫੀਮ ਖਾਂਦਾ ਹੈ, ਠੀਕ ਹੈ ਜੀ, ਵੀ ਇਹਨੂੰ ਫੀਮ ਖਵਾ ਦੇ।
ਜੀ ਜੀ। ਅੱਛਾ, ਕੁੱਤਿਆਂ ਨੂੰ। ਅੱਛਾ ਜੀ ਜੀ।
ਹਾਂਜੀ, ਫਿਰ ਉਹ ਜਦੋਂ ਫੀਮ ਖਵਾਈ ਜੀ, ਉਹ ਖਾ ਕੇ ਕੁੱਤੇ ਨੂੰ ਇਸ਼ਾਰਾ ਕੀਤਾ ਵੀ ਹੋਰ ਖਾਣੀ ਹੈ? ਕਹਿੰਦਾ ਹਾਂ ਹੋਰ ਖਾਣੀ ਹੈ ਜੀ। ਤਾਂ ਉਸ ਟਾਈਮ ਉਹਦੇ ਕੋਲ ਫੀਮ ਮੁੱਕ ਗਈ ਸੀਗੀ ਜੀ, ਰਾਜਾ ਭੂਪਾ ਜੀ ਕੋਲ।
ਅੱਛਾ ਜੀ, ਅੱਛਾ ਜੀ।
ਹਾਂ, ਉਹ ਬਾਬਾ ਜੀ ਫਿਰ ਕਹਿਣ ਲੱਗੇ ਜੀ ਤੂੰ ਤਾਂ ਕਹਿੰਦਾ ਸੀ ਮੈਂ ਸੇਵਾ ਕਰਾਂਗਾ, ਵੀ ਆਹ ਸਾਡਾ ਕੁੱਤਾ ਤੂੰ ਰਜਾ ਨਹੀਂ ਸਕਿਆ।
ਹੂੰ
ਠੀਕ ਹੈ ਜੀ। ਤਾਂ ਉਸ ਨੇ ਫਿਰ ਬਾਬਾ ਜੀ ਨੂੰ ਦੁਬਾਰੇ ਬੇਨਤੀ ਕਰੀ ਵੀ ਮਹਾਰਾਜ ਮੇਰੇ ਲਈ ਹੋਰ ਦੱਸੋ ਕਿਆ ਸੇਵਾ ਕਰ ਸਕਦੇ। ਕਹਿੰਦਾ ਹੁਣ ਮੇਰਾ ਕੁੱਤਾ ਜਾਏਗਾ, ਚੱਕਰ ਲਗਾ ਕੇ ਆਏਗਾ, ਵੀ ਜਿੰਨੇ ਵੀ ਇਹ ਚੱਕਰ ਲਗਾਏਗਾ ਇਹਦੇ ਨਾਂ ਭੂਮੀ ਕਰ ਦੇਣਾ ਜ਼ਮੀਨ।
ਹੂੰ। ਭੂਮੀ ਜ਼ਮੀਨ।
ਹਾਂ ਜ਼ਮੀਨ, ਹਾਂਜੀ ਹਾਂਜੀ, ਆਹ ਜ਼ਮੀਨ ਦੀ ਭੂਮੀ ਜਿੱਥੇ ਤੱਕ
ਅੱਛਾ, ਠੀਕ ਹੈ ਜੀ।
ਵੀਰੇ ਸਾਰੀ ਜ਼ਮੀਨ ਇਹਦੀ ਇਹਦੀ ਡੇਰੇ ਦੀ।
ਚੱਕਰ ਮਾਰਨੇਗਾ।
ਅੱਛਾ ਜੀ।
ਹਾਂਜੀ, ਤਾਂ ਉਹ ਜ਼ਮੀਨ ਆਪਣਾ ਜੀ ਕੁੱਤੇ ਦੇ ਨਾਮ ਚੜ੍ਹੀ ਹੈ ਜੀ।
ਅੱਛਾ, ਜਿੱਥੇ ਜਿੱਥੇ ਤੱਕ ਕੁੱਤੇ ਉਹ ਘੁੰਮ ਗਏ,
ਹਾਂ, ਜਿੱਥੇ ਹਾਂ ਘੁੰਮ ਗਏ ਜੀ, ਉਹ
ਹਾਂ,
ਉਹ
ਸਾਰੀ
ਘੁੰਮ ਗਿਆ।
ਸਾਰੀ ਜ਼ਮੀਨ
ਉਹ ਸਾਰੀ ਜ਼ਮੀਨ ਕੁੱਤੇ ਦੇ ਨਾਂ ਹੈ
ਹਾਂ,
ਕੁੱਤਿਆਂ ਦੇ
ਜੀ।
ਕੁੱਤੇ ਦੇ ਕੁੱਤੇ
ਨਾਂ ਤੇ ਆ।
ਹਾਂ, ਕੋਈ ਰਜਿਸਟਰੀ ਨਹੀਂ ਕਰਾ
ਦੇ ਨਾਲ ਕੋਈ ਰਜਿਸਟਰੀ ਨਹੀਂ ਕਰਾ ਸਕਦਾ।
ਅੱਛਾ, ਰਜਿਸਟਰੀ ਨਹੀਂ ਕਰਾ ਸਕਦਾ
ਸਕਦਾ ਨਾ ਜੀ ਨਾ, ਕੁੱਤੇ ਹੀ ਕਰਾ ਸਕਦੇ ਆਪਣੇ ਜੀ।
ਨਾ, ਕੁੱਤੇ ਦੇ ਨਾਲ।
ਇਹ, ਕੋਈ ਨਹੀਂ ਕਰਾ ਸਕਦਾ ਨਾ।
ਨਹੀਂ ਵੀਰੇ, ਕੋਈ ਰਜਿਸਟਰੀ ਨਹੀਂ ਕਰਾ
ਓਕੇ, ਫਰਦਾਂ।
ਕਰਦਾ, ਸਾਰੀ ਇਹਦੇ ਨਾਲ ਹੀ।
ਫਰਦਾਂ ਵੀ ਇਹੀ ਬੋਲਦੀਆਂ ਜੀ ਵੀ ਕੁੱਤਿਆਂ ਦਾ ਨਾਮ ਹੈ।
ਹਾਂ,
ਆ
ਅੱਛਾ, ਕਰੋੜਾਂ ਦੀ ਜ਼ਮੀਨ ਜਿਹੜੀ ਹੈ ਨਾ, ਮੈਂ
ਕਰੋੜ
ਹਾਂ ਉਹ
ਵੈਸੇ ਜ਼ਿਕਰ ਕੀਤਾ ਪਹਿਲਾਂ ਵੀਡੀਓ ਦੇ ਵਿੱਚ, ਇਹ ਵਾਕਿਆ ਹੀ ਸੱਚ ਆ ਵੀ
ਹਾਂਜੀ ਹਾਂਜੀ ਹਾਂਜੀ, ਇਹ ਸੱਚ ਹੈ ਜੀ।
ਸੱਚ।
ਕਰੋੜਾਂ ਦੀ ਜ਼ਮੀਨ ਜਿਹੜੀ ਹੈ ਨਾ, ਇਹ ਦਰਵੇਸ਼ਾਂ ਦੇ ਨਾਂ ਹੈ, ਇਹਨਾਂ ਕੁੱਤਿਆਂ
ਹਾਂਜੀ ਹਾਂਜੀ, ਕੁੱਤਿਆਂ ਦਾ ਨਾਂ ਹੈ ਜੀ, ਦਰਵੇਸ਼ਾਂ ਦੇ
ਦਰਵੇਸ਼ਾਂ ਦੇ ਨਾਲ
ਦੇ ਨਾਂ ਤੇ ਆ, ਤੇ ਕੁੱਤਿਆਂ ਨੂੰ ਇਹ ਪੂਜਦੇ ਵੀ ਆ।
ਦਰਵੇਸ਼ਾਂ ਦੇ ਨਾਂ 'ਤੇ ਪੂਜਦੇ ਵੀ ਹੈ ਜੀ, ਪੂਜਦੇ ਹੈ ਜੀ।
ਪੂਜਦੇ ਆ ਜੀ, ਰੋਟੀ ਵੀ ਪਾਉਂਦੇ ਆ, ਸਭ ਹੁੰਦਾ ਇਹਨਾਂ ਨੂੰ, ਰੋਟੀ, ਦੁੱਧ, ਲੱਸੀ, ਦੁੱਧ ਜੀ, ਸਭ ਕੁਛ।
ਹਾਂਜੀ ਹਾਂਜੀ, ਦੋ ਟਾਈਮ ਰੋਟੀ ਪੈਂਦੀ ਹੈ ਜੀ, ਰੁੱਕਾ ਵੱਜਦਾ ਹੈ ਜੀ।
ਅੱਛਾ, ਰੁੱਕਾ,
ਹਾਂ, ਰੁੱਕਾ ਹੀ ਵੱਜਦਾ ਇਹਨਾਂ ਨੂੰ।
ਹਾਂ,
ਰੁੱਕਾ ਬਾਈ ਦਾ ਮਤਲਬ,
ਹਾਂਜੀ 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 ਹਾਂਜੀ
ਲੱਸੀ ਵੀ ਪੈਂਦੀ ਹੈ, ਦੁੱਧ ਵੀ ਪੈਂਦਾ ਜੀ, ਸਾਰਾ ਪੈਂਦਾ।
ਰੁੱਕਾ ਬਾਜੀ ਦਾ ਮਤਲਬ?
ਹਾਂ, ਮਤਲਬ ਸਾਢੇ ਬਾਰਾਂ ਵਜੇ ਰੁੱਕਾ ਵੱਜਦਾ ਹੈ ਜੀ।
ਅੱਛਾ ਜੀ।
ਹਾਂਜੀ, ਇਹ ਸਾਰੇ ਇਕੱਠੇ ਹੋ ਜਾਂਦੇ ਆ ਜੀ, ਫਿਰ ਆਪਣਾ ਇਹ ਰੋਟੀ ਛਕਦੇ ਆ ਜੀ, ਲੰਗਰ ਪ੍ਰਸ਼ਾਦਾ ਜੋ ਵੀ ਬਣਦਾ।
ਹੂੰ।
ਹਾਂਜੀ ਹਾਂਜੀ, ਆਵਾਜ਼।
ਅੱਛਾ, ਉਹ ਰੁੱਕੇ ਦਾ ਮਤਲਬ ਆਵਾਜ਼, ਆਵਾਜ਼ ਜਦੋਂ ਮਾਰਦੇ
ਆਵਾਜ਼ ਆਉਂਦੀ ਹੈ,
ਹਾਂਜੀ ਹਾਂਜੀ, ਸਾਰੇ
ਆ ਫਿਰ ਸਾਰੇ ਇਕੱਠੇ ਹੋ ਜਾਂਦੇ ਆ।
ਸਾਰੇ ਸਾਰੇ ਇਕੱਠੇ ਹੋ ਜਾਂਦੇ ਆ ਜੀ।
ਇਕੱਠੇ ਹੋ ਜਾਂਦੇ ਆ ਜੀ।
ਓਕੇ, ਗੁੱਡ।
ਹਾਂਜੀ ਹਾਂਜੀ,
ਅੱਛਾ, ਇਹ ਹੁਣ ਪੈਲੀ ਕਿੱਥੇ ਤੱਕ? ਆਪਾਂ ਕੋਠੇ ਤੇ ਚੜੇ ਹੋਣਾ, ਥੋੜਾ ਦਿਖਾਉਣ ਦੀ ਕੋਸ਼ਿਸ਼
ਇਹ ਪੈਲੀ ਜੀ ਆ, ਹਾਂਜੀ ਹਾਂਜੀ, ਆਹ ਸੜਕ ਜਾ ਰਹੀ ਹੈ ਜੀ, ਰੋਡ ਹਾਈਵੇ।
ਇਹ ਰੁਕ ਜਾਓ, ਸੜਕ ਕਿਤੇ ਉਹ ਸਾਹਮਣੇ ਜਿਹੜਾ।
ਠੀਕ ਹੈ ਜੀ। ਹਾਂ ਹਾਂ, ਆਹ ਬ੍ਰਿਕਸ਼ ਦਿਖ ਰਹੇ ਹੈ ਜੀ, ਇਹਦੀ ਬੈਕ ਸਾਈਡ ਤੋਂ ਨਾਲ ਦੇ ਨਾਲ ਲੱਗਦੇ ਜੀ, ਉਹ ਸਾਈਡ ਚਲੀ ਜਾਂਦੀ ਹੈ ਜੀ ਉਹ।
ਅੱਛਾ, ਸਾਰੀ ਉਹ ਨਾ।
ਹਾਂ, ਉਹ ਨਿੰਬ ਖੜਾ ਜੀ ਉਸ ਸਾਈਡ ਦੀ।
ਬਾਕੀ ਉੱਧਰ ਵੀ ਹੈ, ਪਰਲੀ ਸਾਈਡ ਦੀ।
ਅੱਛਾ, ਉਧਰ ਹੋਈ ਆ, ਹੋਰ ਵੀ ਆ
ਹਾਂ, ਠੀਕ ਹੈ ਜੀ। ਹਾਂ, ਉਹ
ਹਾਂ
ਜਿਹੜੀ ਕੁੱਤਿਆਂ ਦੇ ਨਾਂ ਤੇ ਹੀ ਆ?
ਪਿਛਲੇ ਸਾਈਡ ਕੁੱਤੇ ਦੇ ਨਾਂ 'ਤੇ ਹੈ ਜੀ।
ਹਾਂ,
ਅੱਛ- ਉਹ ਕਿਹੜੀ ਸਾਈਡ ਆ?
ਉਹ ਸੜਕ ਤੇ
ਉਹ ਪਿਛਲੀ ਸਾਈਡ ਜੀ, ਉਹ ਆਪਣਾ ਪਿੰਡ ਛੱਡ ਗਏ ਜੀ।
ਅੱਛਾ ਜੀ, ਉਹ ਵੀ ਉਸ ਵੇਲੇ ਰਾਜੇ ਨੇ ਦਿੱਤੀ ਹੋਊ ਆ।
ਹਾਂਜੀ ਹਾਂਜੀ। ਉਹ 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 ਮਤਲਬ ਹਾਂ,
ਉਹ ਜਿੱਥੇ ਜਿੱਥੇ ਤੱਕ ਕੁੱਤੀ ਗਈ ਹੈ, ਜਾਨਵਰ ਗਏ ਜਦੋਂ ਉੱਥੇ ਤੱਕ।
ਕੁੱਤੇ ਕੇ ਨਾਂ ਹੈ ਜੀ, ਮਤਲਬ ਏ ਟੂ ਜ਼ੈਡ ਜਿੱਥੇ ਜਿੱਥੇ ਵੀ।
ਹਾਂ,
ਅੱਛਾ, ਤੇ ਇੱਕ ਗੱਲ ਵੀ ਕੁੱਤੇ ਤਾਂ ਆਲੇ ਦੁਆਲੇ ਪਿੰਡਾਂ ਦੇ ਵੀ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ, ਹੋਰ ਨਹੀਂ ਆਉਂਦੇ ਜੀ ਉਰੇ ਕੁੱਤੇ। ਜਿਹੜੇ ਕੁੱਤੇ ਡੇਰੇ ਰਹਿੰਦੇ ਆ ਜੀ, ਉਹੀ ਰਹਿਣਗੇ, ਬਾਹਰ ਦਾ ਕੁੱਤਾ ਨਹੀਂ ਆਉਂਦਾ ਜੀ ਉਰੇ।
ਅੱਛਾ,
ਹਾਂ, ਇਹਨਾਂ ਨੂੰ ਵੜਨ ਨਹੀਂ ਦਿੰਦੇ ਜੀ।
ਇਹ ਬਸ ਡੇਰੇ ਵਾਲੇ ਹੀ ਹੈ ਜੀ ਜਿਹੜੇ
ਤੇ ਜੇ ਬਾਹਰੋਂ ਆ ਜਾਵੇ
ਹਾਂ, ਜਿਹੜੇ ਡੇਰੇ, ਹਾਂ ਜਿਹੜੇ ਹਾਂ ਜਿਹੜੇ ਹਾਂ ਜਿਹੜੇ
ਬਾਹਰ ਵਾਲੇ ਨੂੰ ਅਲਾਉਡ ਅਲਾਉਡ ਨਹੀਂ।
ਤੁਹਾਨੂੰ ਕਿੱਦਾਂ ਪਛਾਣ ਹੋਊਗੀ ਵੀ ਵੀ ਇੱਥੇ ਡੇਰੇ ਦਾ ਕਿੱਦਾਂ ਪਤਾ ਲੱਗੂ ਬਾਹਰੋਂ ਆ ਗਿਆ?
ਪਤਾ ਲੱਗ ਜਾਂਦਾ ਜੀ।
ਬਾਹਰੋਂ ਦਾ ਪਤਾ ਲੱਗ ਜਾਂਦਾ ਜੀ, ਨੇ ਆਪਣੇ ਲੜਾਈਆਂ ਪਾਉਣ ਲੱਗ ਜਾਂਦੇ ਜੀ ਇਹ ਇੱਕ।
ਹਾਂ
ਅੱਛਾ, ਇੱਥੇ ਜਿਹੜੇ ਇੱਥੇ ਦੇ ਕੁੱਤੇ ਆ।
ਹਾਂ ਹਾਂ, ਜਿਹੜੇ ਇੱਥੇ ਦੇ ਕੁੱਤੇ ਨੇ ਜੀ, ਹਾਂ, ਉਹ ਸਾਨੂੰ ਪਤਾ ਲੱਗ ਜਾਂਦਾ ਵੀ ਬਾਹਰ ਦਾ ਕੁੱਤਾ ਹੈ।
ਹਾਂ, ਉਹ ਨਹੀਂ ਕਿਸੇ ਨੂੰ ਅੱਗੇ ਤਰ੍ਹਾਂ।
ਅੱਛਾ,
ਹਾਂ, ਸਾਨੂੰ ਤਾਂ ਪਤਾ ਲੱਗਦਾ ਜਦੋਂ ਇਹ ਲੜਾਈ ਪਾਉਂਦੇ ਆ ਜੀ।
ਹੋਰ ਇੱਕ ਪਤਾ ਲੱਗਾ ਮੈਨੂੰ ਇੱਥੇ ਕਹਿੰਦੇ ਵੀ ਇੱਕ ਗੁਫਾ ਵੀ ਆ, ਉਹਦਾ ਕਿ
ਗੁਫਾ ਵੀ ਹੈਗੀ ਹੈ ਜੀ। ਹਾਂ, ਉਹਦਾ ਮੇਨ ਰਸਤਾ ਇੱਥੋਂ ਸ਼ੁਰੂ ਹੋ ਕੇ ਜੀ ਉੱਥੇ ਨਿਕਲਦਾ ਸੀਗਾ। ਠੀਕ ਹੈ ਜੀ।
ਤੇ ਉਹ ਝੰਡਾ ਦਿਖ ਰਿਹਾ ਨਾ।
ਹਾਂ, ਜਿੱਥੇ ਉਹ ਝੰਡਾ ਦਿਖ ਰਿਹਾ ਜੀ, ਹਾਂ, ਨਾਲ ਜਾ ਕੇ ਮੰਦਰ ਆਉਂਦਾ ਜੀ ਆਪਣਾ, ਭੂਤਨਾਥ ਮੰਦਰ ਕਹਿੰਦੇ ਆ ਜੀ।
ਅੱਛਾ ਜੀ, ਤੇ ਇੱਥੋਂ ਕਿੱਥੋਂ ਨਿਕਲਦੀ ਹੈ ਜੀ?
ਹਾਂਜੀ, ਉੱਥੇ ਗੁਫਾ ਨਿਕਲਦੀ ਹੈ ਜੀ। ਇਹਦੋਂ ਅੰਦਰ ਨਿਕਲਦੀ ਹੈ, ਧੂਣੇ ਦੇ ਨਾਲ ਕਮਰਾ ਹੈ ਜੀ।
ਅੱਛਾ ਜੀ, ਉਸ ਉਸ ਜਗ੍ਹਾ ਤੋਂ ਨਿਕਲਦੀ ਹੈ ਨਾ।
ਹਾਂਜੀ ਹਾਂਜੀ, ਉਸ ਜਗ੍ਹਾ ਤੋਂ ਨਿਕਲਦੀ ਹੈ ਜੀ। ਮਠ ਹੈ ਜੀ, ਮਠ।
ਮੱਠ, ਮੱਠ ਕਹਿੰਦੇ ਆ ਜੀ।
ਹਾਂ, ਮਠ ਕਹਿੰਦੇ ਆ ਜੀ। ਹਾਂ, ਮਠ ਕਹਿੰਦੇ ਆ, ਮਟਾਂ ਵਾਲਾ ਡੇਰਾ।
ਜੀ, ਮਠਾਂ ਵਾਲਾ
ਹਾਂ, ਇੱਕ ਕੁੱਤਿਆਂ ਵਾਲਾ ਵਾਲਾ ਡੇਰਾ, ਇੱਕ ਮਟਾਂ ਵਾਲਾ ਡੇਰਾ।
ਕੁੱਤਿਆਂ ਵਾਲਾ ਡੇਰਾ ਵੱਜਦਾ ਹੈ
ਹਾਂ ਹਾਂ, ਕੁੱਤਿਆਂ ਵਾਲਾ ਡੇਰਾ ਜ਼ਿਆਦਾ ਵੱਜਦਾ ਜੀ, ਮਟ ਮਟਨ ਨਾਮ ਤੋਂ ਘੱਟ ਵੱਜਦਾ ਜੀ, ਕੁੱਤਿਆਂ ਵਾਲਾ ਡੇਰੇ ਤੋਂ ਜ਼ਿਆਦਾ ਵੱਜਦਾ ਜੀ। ਵੀ ਕੁੱਤਿਆਂ ਵਾਲਾ ਡੇਰਾ, ਠੀਕ ਹੈ ਜੀ।
ਜੀ।
ਪਿੰਡ ਖਾਨਪੁਰ ਹੈ ਜੀ, ਜ਼ਿਲ੍ਹਾ ਪਟਿਆਲਾ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ, ਹੁਣ ਇੱਕ ਚੀਜ਼ ਹੋਰ ਬਈ, ਇੱਕ ਚੀਜ਼ ਹੋਰ ਦੱਸਣੀ ਆ ਆਪਾਂ ਬਈ ਇੱਥੇ ਪਹੁੰਚਣ ਦਾ ਸਹੀ ਲੋਕੇਸ਼ਨ, ਜੇ ਮੰਨ ਲਓ ਦਿੱਲੀੋਂ ਆਉਣਾ ਹੋਵੇ ਜਾਂ ਜਲੰਧਰੋਂ ਆਉਣਾ ਹੋਵੇ, ਪਹਿਲਾਂ ਕਿੱਥੇ ਰੁਕਣ?
ਹਾਂਜੀ। ਲੋਕੇਸ਼ਨ ਦੱਸ ਦਿੰਦੇ ਹਾਂ ਜੀ। ਦਿੱਲੀੋਂ ਆਏ, ਹਾਂਜੀ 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 ਹਾਂਜੀ। ਪਹਿਲਾਂ ਆਪਾਂ ਨੇ ਰੁਕਣਾ ਜੀ ਰਾਜਪੁਰਾ ਬਾਈਪਾਸ ਜੀ, ਗਗਨ ਚੌਂਕ ਜੀ।
ਰਾਜਪੁਰਾ ਬਾਈਪਾਸ
ਹਾਂ ਹਾਂ, ਬਾਈਪਾਸ ਗਗਨ ਚੌਂਕ ਜੀ।
ਜੀ,
ਠੀਕ ਹੈ ਜੀ। ਉਸ ਸਾਈਡ ਤੋਂ ਆਪਾਂ ਜਦੋਂ ਪਟਿਆਲਾ ਵੱਲ ਜਾਂਦੇ ਹਾਂ ਜੀ, ਇਹ ਗੰਡਾ ਖੇੜੀ ਪਿੰਡ ਆਏਗਾ ਜੀ, ਪਟਿਆਲਾ ਰੋਡ ਦੇ ਉੱਪਰ ਜੀ।
ਗੰਡਾ ਖੇੜੀ ਜੀ।
ਗੰਡਾ ਖੇੜੀ ਜੀ, ਹਾਂਜੀ। ਉਸ ਤੋਂ ਦੋ ਕਿਲੋਮੀਟਰ ਅੱਗੇ ਹੈ ਜੀ ਖਾਨਪੁਰ, ਜਿਹੜਾ ਕੁੱਤਿਆਂ ਵਾਲਾ ਡੇਰਾ ਨਾਮ ਵੱਜਦਾ ਜੀ। ਠੀਕ ਹੈ ਜੀ।
ਹਾਂ, ਉੱਥੇ ਕਿਸੇ ਨੂੰ ਵੀ ਪੁੱਛ ਸਕਦੇ ਆ ਤੁਸੀਂ ਆ ਕੇ
ਕਿਸੇ ਨਹੀਂ ਪੁੱਛ ਸਕਦੇ ਗੰਡਾ ਖੇੜੀ ਜਦੋਂ ਆਪਾਂ ਆ ਗਏ ਜੀ, ਕਿਸੇ ਨਹੀਂ ਪੁੱਛ ਸਕਦੇ ਆ ਵੀ ਕੁੱਤਿਆਂ ਵਾਲਾ ਡੇਰੇ ਮੰਦਿਰ ਤੇ ਜਾਣਾ ਹੈ, ਉਹ ਸਾਨੂੰ ਸਿੱਧਾ ਰਾਹ ਪਾ ਦੇਣਗੇ ਜੀ।
ਜੀ।
ਹਾਂਜੀ ਹਾਂਜੀ
ਆਪਾਂ ਚੱਲਾਂਗੇ ਜੀ ਭੂਤਨਾਥ ਮੰਦਿਰ ਤੇ ਨਾ।
ਹਾਂਜੀ
ਤੇ ਇਹ ਜਿਹੜੀਆਂ ਇੱਧਰ ਤੁਸੀਂ ਦਰਬਾਰ ਦੇਖ ਰਹੇ ਮੰਦਿਰ ਬਣੇ ਹੋ ਆ, ਇਹ ਹੈਗੇ ਆ ਜਿਹੜੇ ਇਹ ਸਮਾਧੀਆਂ ਬਣੀਆਂ ਆ, ਜਿਹੜੇ ਸੰਤ ਇੱਥੇ ਪਹਿਲਾਂ ਸੇਵਾ ਕਰਦੇ ਸੀ ਉਹਨਾਂ ਦੀਆਂ ਨਾ ਸਮਾਧੀਆਂ ਬਣੀਆਂ ਸਾਰਿਆਂ ਦੀਆਂ ਨਾ।
ਹਾਂਜੀ ਹਾਂਜੀ
ਤੇ ਇੱਧਰ ਦੀ ਆ ਹੁਣ ਆ ਜਾਓ, ਆ ਜਾਓ ਫਿਰ, ਆ ਜਾਓ, ਆ ਜਾਓ।
ਹਾਂਜੀ, ਇੱਧਰ ਦੀ ਚੱਲਣਾ ਜੀ, ਭੂਤਨਾਥ ਭੂਤਨਾਥ ਮੰਦਿਰ ਜੀ।
ਭੂਤਨਾਥ ਮੰਦਿਰ ਤੇ ਇਸ ਜਗ੍ਹਾ ਤੇ ਆ ਜੀ ਉਹ ਸੁਰੰਗ ਜਿਹੜੀ ਉਹ ਗੁਫਾ ਆ ਨਾ, ਇੱਥੋਂ ਮੰਦਿਰ ਦੇ ਅੰਦਰੋਂ ਨਿਕਲਦੀ ਆ ਤੇ ਉੱਥੇ ਤੱਕ ਜਾਂਦੀ ਆ।
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ ਜੀ।
ਤੇ ਬਾਕੀ ਦੱਸਿਆ ਜਾਂਦਾ ਵੀ ਇੱਥੇ ਦਰਸ਼ਨ ਕਰਨ ਵਾਲੇ ਇੱਥੇ ਜਿਹੜੇ ਮ, ਸੱਚੇ ਮਨੋਂ ਆਉਂਦੇ ਆ ਨਾ,
ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ, ਪੂਰੀਆਂ ਹੁੰਦੀਆਂ ਜੀ।
ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ। ਅ, ਤੇ ਫਿਰ ਉਹ ਮੱਥਾ ਟੇਕਣ ਵੀ ਆਉਂਦੇ ਆ।
ਮੱਥਾ ਟੇਕਣ ਵੀ ਆਉਂਦੇ ਆ ਜੀ। ਜਿਹੜਾ ਆਪਣਾ ਕਿਸੇ ਨੂੰ ਨਹੀਂ, ਜਿਵੇਂ ਉੱਪਰੀ ਉਪਰਾਈ ਵੀ ਹੋ ਜਾਂਦੀ ਹੈ ਜੀ।
ਹੂੰ ਹੂੰ।
ਜਿਹੜਾ ਅੰਦਰ ਧੂਣਾ ਨਾਥ ਹੈ ਜੀ, ਉਹਦੀ ਭਬੂਤੀ ਹੀ ਬਹੁਤ ਹੈ ਜੀ। ਕਿਸੇ ਨੇ ਝਾੜਾ ਨਹੀਂ ਕਰਨਾ, ਕੁਛ ਨਹੀਂ ਕਰਨਾ, ਸਿਰਫ ਇੱਕ ਭਬੂਤੀ ਲਾਉਣ ਕਾਰਨ ਹੀ ਬੰਦਾ ਠੀਕ ਹੋ ਜਾਂਦਾ, ਜਿੱਡੀ ਮਰਜ਼ੀ ਉੱਪਰ ਤੋਂ ਉਪਰਾਈ ਹੋਵੇ ਜੀ।
ਅੱਛਾ ਜੀ। ਜੀ ਜੀ। ਅੱਛਾ ਜੀ।
ਹਾਂ, ਇਹ ਸੱਤ ਗੱਲ ਹੈ ਜੀ।
ਜੀ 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 ਜੀ।
ਹਾਂਜੀ ਹਾਂਜੀ ਹਾਂਜੀ।
ਕਿ ਆਹ ਜਿੰਨੀ ਜ਼ਮੀਨ ਤੁਸੀਂ ਦੇਖ ਰਹੇ ਆ, ਇਹ ਸਾਰੀ ਦਰਵੇਸ਼ਾਂ ਦੇ ਨਾਂ ਤੇ ਆ।
ਹਾਂ, ਆਹ ਸਾਰੀ ਜ਼ਮੀਨ ਦਰਵੇਸ਼ਾਂ ਦੇ ਨਾਂ।
ਆਪਾਂ ਉਸੇ ਹੀ ਇਹ ਜ਼ਮੀਨ 'ਚ ਘੁੰਮ ਰਹੇ ਆ। ਆ ਇੱਧਰ ਦਰਬਾਰ ਆ ਜੀ, ਜਿੱਥੋਂ ਆਪਾਂ ਆਏ ਆ, ਤੇ ਇੱਧਰ ਆ ਜੀ ਭੂਤਨਾਥ ਮੰਦਿਰ। ਇਹ ਸਾਰੀ ਪੈਲੀ, ਇਹਦੇ ਪਿੱਛੇ ਜਿਹੜਾ ਭੱਠਾ ਆ ਉਹ ਉਹ ਅੱਛਾ, ਇਹ ਭੱਠਾ ਵੀ ਕੁ- ਦਰਵੇਸ਼ਾਂ ਦੇ ਨਾਂ ਤੇ ਆ, ਦਰਵੇਸ਼ਾਂ ਦੇ ਨਾਂ ਤੇ ਆ ਨਾ।
ਹਾਂਜੀ, ਜਿਹੜੀ ਗੁਫਾ ਨਜ਼ਰ ਆਉਂਦੀ, ਉਹ ਵੀ ਕੁੱਤਿਆਂ ਦਾ ਨਾਂ ਹੈ ਜੀ, ਇਸ ਸਾਈਡ ਵਾਲਾ। ਹਾਂਜੀ ਹਾਂਜੀ, ਦਰਵੇਸ਼ਾਂ ਦੇ ਨਾਂ ਤੇ ਹੈ ਜੀ। ਹਾਂਜੀ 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 ਹਾਂਜੀ।
ਲਓ ਜੀ, ਆ ਆ ਗਿਆ ਜੀ ਭੂਤਨਾਥ ਮੰਦਿਰ। ਇੱਧਰ ਕੀ ਬਣਿਆ ਜੀ ਇੱਧਰ?
ਇੱਧਰ ਦਾ ਹੀ ਵੈਸੇ ਕੋਈ ਜਿਵੇਂ ਬਾਹਰ ਦਾ ਸੰਤ ਆਉਂਦਾ ਹੈ, ਰੈਸਟ ਕਰ ਸਕਦੇ ਜੀ, ਉਹਦੇ ਲਈ ਬਣਾਇਆ ਹੋਇਆ।
ਹੂੰ। ਅੱਛਾ, ਇਹ ਹੈ ਜੀ ਭੂਤਨਾਥ ਮੰਦਿਰ।
ਹਾਂਜੀ ਹਾਂਜੀ, ਭੂਤਨਾਥ ਮੰਦਿਰ ਜੀ। ਇੱਥੇ ਬਹੁਤ ਰਸ਼ ਹੁੰਦਾ ਜੀ ਸ਼ਿਵਰਾਤਰੀ ਵਾਲੇ ਦਿਨ।
ਕਿਆ ਬਾਤ ਹੈ, ਕਿਆ ਆਨੰਦ ਆ ਯਾਰ, ਇੱਥੇ ਇੱਕ ਅਲੱਗ ਸ਼ਾਂਤੀ ਆ ਨਾ।
ਹਾਂਜੀ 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 ਹਾਂਜੀ।
ਹਾਂ
ਬ੍ਰਿਕਸ਼ ਬਹੁਤ ਵਧੀਆ ਹੈ ਜੀ।
ਹਾਂ।
ਹਾਂਜੀ ਹਾਂਜੀ।
ਆਹ ਦਰਖਤ ਕਾਹਦਾ ਹੈ?
ਆਹ ਬਿਲ ਦਾ ਸੀਗਾ ਜੀ, ਇਹ ਸੁੱਕ ਗਿਆ ਜੀ, ਦੁਬਾਰੇ ਸ਼ੁਰੂ।
ਬੇਲ ਬੇਲ ਪੱਤਰੀ ਨਾ ਜੀ।
ਹਾਂ, ਬਿਲ ਪੱਤਰ ਜੀ। ਹਾਂਜੀ ਹਾਂਜੀ, ਬਹੁਤ ਪੁਰਾਣਾ ਹੈ ਜੀ।
ਤੇ ਹੁਣ ਜਿਹੜੇ ਪਿੰਡ ਦੇ ਰਹਿਣ ਵਾਲੇ ਬਸ਼ਿੰਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਆਪਾਂ ਸਾਰੀਆਂ, ਬਜ਼ੁਰਗ ਵੀ ਮਿਲੇ, ਮੇਰੇ ਭਰਾ ਵੀ ਮਿਲੇ।
ਇੱਥੇ ਦਾ ਇਤਿਹਾਸ, ਇੱਥੇ ਸੀਗੇ ਬਾਬਾ ਜੀ ਭਗਵਾਨ ਗਿਰੀ, ਉਹਨਾਂ ਨੇ ਕੁਟੀ ਕੁਟੀਆ ਬਣਾਈ ਹੋਈ ਸੀਗੀ ਇੱਥੇ।
ਅੱਛਾ ਜੀ, ਆ ਫੜ ਲਓ। ਅੱਛਾ ਜੀ।
ਤੇ ਜਿਵੇਂ ਸਾਡੇ ਸੁਣਨ ਚ ਆਇਆ ਵੀ ਪਟਿਆਲੇ ਤੋਂ ਕੋਈ ਰਾਜਾ ਸੀਗਾ, ਉਹ ਜਿਵੇਂ ਰਾਤ ਨੂੰ ਰਾਸਤਾ ਪੁਰਾਣੇ ਟਾਈਮਾਂ 'ਚ ਭਟਕ ਜਾਂਦੇ, ਉਸ ਟਾਈਮ ਘੋੜੇ ਹੁੰਦੇ ਸੀਗੇ, ਤੇ ਉਹ ਚਲੇ ਗਏ ਇੱਥੇ ਬਾਬਾ ਜੀ ਕੋਲ ਰਾਤ ਕੱਟੀ ਸੀਗੀ ਉਹਨਾਂ ਨੇ।
ਅੱਛਾ ਜੀ। ਹਾਂ ਹਾਂ
ਤੇ ਸਵੇਰੇ ਜਦੋਂ ਉਹਨਾਂ ਨੂੰ ਲੈਣ ਆਏ ਉਹਦੇ ਨਾਲ ਦੇ ਉੱਥੋਂ ਮੰਤਰੀ ਸੰਤਰੀ ਮਹਿਲ ਤੋਂ, ਤੇ ਉਹ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਮੈਂ ਤੁਸੀਂ ਮੇਰੀ ਸੇਵਾ ਕੀਤੀ ਹੈ, ਮੈਨੂੰ ਰਾਸ਼ਨ ਪਾਣੀ ਦਿਆ ਖਾਣ ਪੀਣ ਨੂੰ ਰਾਤ ਨੂੰ, ਤੇ ਮੈਂ ਤੁਹਾਡੀ ਕੀ ਸੇਵਾ ਕਰਦਾ।
ਹਾਂ ਹਾਂ। ਹੂੰ
ਤਾਂ ਉਹਨਾਂ ਦਾ ਕਹਿਣਾ ਵੀ ਉਹਨਾਂ ਕੋਲ ਕੁੱਤੀ ਹੁੰਦੀ ਸੀਗੀ।
ਹੂੰ
ਤੇ ਉਹਨਾਂ ਨੇ ਕਿਹਾ ਵੀ ਬਾਬਾ ਜੀ ਕਹਿਣ ਲੱਗੇ ਵੀ ਭਾਈ ਤੂੰ ਮੈਨੂੰ ਕੀ ਦੇਵੇਂਗਾ, ਵੀ ਕੋਈ ਨਹੀਂ ਚਲਿਆ ਜਾ।
ਹੂੰ
ਤੇ ਉਹ ਕਹਿਣ ਲੱਗੇ ਵੀ ਜੇ ਫਿਰ ਕੁੱਤੀ ਨੂੰ ਪਾ ਦਿੰਦੇ ਆ, ਕੁੱਤੀ ਕੀ ਖਾਂਦੀ ਹੈ?
ਹੂੰ।
ਤੇ ਉਹ ਕਹਿੰਦਾ ਵੀ ਭਾਈ ਤੈਨੂੰ ਉਹ ਵੀ ਨਹੀਂ, ਤੂੰ ਉਹ ਵੀ ਨਹੀਂ ਹੋਣਾ, ਵੀ ਕੁੱਤੀ ਨੂੰ ਵੀ ਨਹੀਂ ਤੂੰ ਕੁਛ ਕਰ ਸਕਦਾ।
ਅੱਛਾ। ਅੱਛਾ।
ਤੇ ਉਹਨਾਂ ਨੇ ਫਿਰ ਕਹਿੰਦਾ ਵੀ ਮੇਰੀ ਕੁੱਤੀ ਅਫੀਮ ਖਾਂਦੀ ਹੈ, ਤੂੰ ਖਿਲਾ ਦੇਂਗਾ? ਹਾਂਜੀ।
ਅੱਛਾ।
ਤੇ ਉਹਨਾਂ ਨੇ ਜਦੋਂ ਇਹ ਗੱਲ ਕਹੀ, ਉਹ ਕਹਿੰਦਾ ਵੀ ਨਹੀਂ ਖਾ ਸਕਦੀ, ਵੀ ਕੁੱਤੀ ਡਿੰਗ ਨਹੀਂ ਪੱਟ ਸਕਦੀ, ਇੱਥੇ ਹੀ ਮਰ ਜੂਗੀ।
ਅੱਛਾ। ਅੱਛਾ।
ਉਹ ਕਹਿੰਦਾ ਨਹੀਂ ਯਾਰ, ਅਫੀਮ ਖਾ ਕੇ ਪੂਰਾ ਪਿੰਡ ਘੁੰਮ ਕੇ ਆਉਂਦੀ ਹੈ, ਬਾਬਾ ਜੀ ਕਹਿਣ ਲੱਗੇ।
ਅੱਛਾ।
ਹਾਂ, ਤੇ ਫਿਰ ਰਾਜੇ ਨੇ ਕਿਹਾ ਵੀ ਜਿੱਥੋਂ ਇਹ ਕੁੱਤੀ ਘੁੰਮ ਕੇ ਆਏਗੀ, ਉਹ ਸਾਰੀ ਜ਼ਮੀਨ ਮੈਂ ਬਾਬੇ ਦੇ ਨਾਮ ਕਰੂੰਗਾ,
ਓਕੇ।
ਡੇਰੇ ਦੇ ਨਾਮ। ਫਿਰ ਉਹ ਕੁੱਤੀ ਨੂੰ ਉਹਨਾਂ ਨੇ ਅਫੀਮ ਦੇਈ, ਜਿੱਥੇ ਜਿੱਥੇ ਉਹ ਕੁੱਤੀ ਗਈ ਉਹ ਸਾਰੀ ਉਹਦੀ ਫਰਦ ਸਾਰੀ ਬਾਬੇ ਦੇ ਨਾਮ ਹੈ, ਕੁੱਤਿਆਂ ਦੇ ਨਾਮ।
ਉਸ ਉਹ ਜਿਹੜੀ ਫਰਦ ਆ ਉਹ ਉਸ ਇਹ ਜਿਹੜੀ ਮੇਨ ਜਿਹੜੀ ਮੇਨ ਕਾਰਨ ਸੀ ਇਹ ਸੀਗਾ ਕੁੱਤਿਆਂ ਦੇ ਨਾਂ ਜਿਹੜੀ ਜ਼ਮੀਨ ਹੋਈ ਆ ਨਾ,
ਹਾਂ, ਬਟ ਕੁੱਤੀ ਦਾ ਨਾਮ ਨਾਲ ਹੈ ਉਹਦਾ।
ਮਤਲਬ ਫਰਦਾਂ ਤੇ ਚੜ ਗਿਆ ਨਾ।
ਹਾਂ
ਉਹ ਕਹਿ ਲਓ ਵੀ ਉਹ ਇੱਕ ਵਾਕਿਆ ਹੋਇਆ ਸੀ ਜਿਹਦੇ ਕਰਕੇ ਇਹ ਗੱਲਬਾਤ ਹੋਈ ਆ ਵੀ ਉਸ ਤੋਂ ਬਾਅਦ ਇਹ ਕੁੱਤਿਆਂ ਵਾਲਾ ਡੇਰਾ ਵੱਜਣ ਲੱਗ ਪਿਆ, ਕੁੱਤਿਆਂ ਦੇ ਕਹਿ ਲਈਏ ਵੀ ਜ਼ਮੀਨਾਂ ਕੁੱਤਿਆਂ ਦੇ ਨਾਂ ਬੋਲਦੀ ਆ, ਕਰੋੜਾਂ ਦੀ ਜ਼ਮੀਨ ਹਨਾ।
ਹਾਂ।
ਹਾਂਜੀ ਹਾਂਜੀ।
ਤੇ ਸਾਰਿਆਂ ਨੇ ਆਪੋ ਆਪਣੇ ਤੱਥ ਰੱਖੇ ਆ ਔਰ ਕੁੱਲ ਮਿਲਾ ਕੇ ਨਿਚੋੜ ਇਹ ਨਿਕਲਦਾ ਆ ਬਈ ਰਾਜਾ ਭੂਪਾ ਜੀ ਉਹਨਾਂ ਨੇ ਕੁੱਤਿਆਂ ਦੇ ਨਾਂ ਜ਼ਮੀਨ ਕਰਾਈ ਸੀ। ਇੱਕ ਪਾਸੇ ਇਹ ਵੀ ਪਤਾ ਲੱਗਾ ਆ ਵੀ ਜਦੋਂ ਪਾਣੀ ਆਇਆ ਸੀਗਾ, ਹੜ੍ਹ ਆਏ ਸੀਗੇ, ਤੇ ਇੱਕ ਕਿੱਸੇ ਦਾ ਦੂਜੇ ਦਾ ਪਤਾ ਲੱਗਾ ਵੀ ਜਦੋਂ ਰਾਜਾ ਜੀ ਘੋੜੀ ਤੋਂ ਮਤਲਬ ਆ ਰਹੇ ਸੀ ਤਾਂ ਰਸਤਾ ਭੁੱਲ ਗਏ ਸੀ। ਤੇ ਉਸ ਤੋਂ ਬਾਅਦ ਕਹਿ ਲਈਏ ਵੀ ਉਹਦਾ ਨਿਚੋੜ ਇੱਕੋ ਹੀ ਨਿਕਲਦਾ ਵੀ ਇਹ ਦਿੱਤੀ ਉਹਨਾਂ ਨੇ ਸੀ, ਕੁੱਤਿਆਂ ਦੇ ਨਾਂ ਉਹਨਾਂ ਨੇ ਕਰਵਾਈ ਸੀ। ਹਾਂਜੀ, ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਮੇਰੇ ਲਈ ਇਹ ਬਿਲਕੁਲ ਅਲੱਗ ਸੀ ਇੱਥੇ ਦਾ ਇਤਿਹਾਸ, ਸ਼ਾਇਦ ਤੁਹਾਡੇ ਲਈ ਵੀ ਇਹ ਬਿਲਕੁਲ ਵਿਲੱਖਣ ਹੋਊਗਾ, ਅਲੱਗ ਹੋਊਗਾ, ਅਦਭੁਤ ਹੋਊਗਾ। ਤੇ ਇੱਥੇ ਦੇ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਇੱਥੇ ਦੇ ਲੋਕਲ ਬਸ਼ਿੰਦੇ ਆ, ਲੋਕਲ ਆ ਇੱਥੇ ਦੇ ਸਾਰੇ, ਇਹਨਾਂ ਸਾਰਿਆਂ ਨਾਲ ਗੱਲ ਕੀਤੀ। ਜਿਹਨੂੰ ਵੀ ਮੈਂ ਪੁੱਛਿਆ ਉਹਨੇ ਇੱਕੋ ਹੀ ਗੱਲ ਕੀਤੀ, ਭਾਜੀ ਇਹ ਜਿਹੜੀ ਪੈਲੀ ਆ ਜਿੱਥੇ ਆਪਾਂ ਖੜੇ ਆ, ਇਹ ਸਾਰੀ ਕਰੋੜਾਂ ਦੀ ਜ਼ਮੀਨ ਜਿਹੜੀ ਇਹ ਕੁੱਤਿਆਂ ਦੇ ਨਾਮ ਬੋਲਦੀ, ਦਰਵੇਸ਼ਾਂ ਦੇ ਨਾਮ ਬੋਲਦੀ ਆ। ਪਰ ਜੋ ਪਿੰਡ ਚੋਂ ਇਕੱਠੀ ਕੀਤੀ ਜਾਣਕਾਰੀ ਉਹ ਮੈਂ ਤੁਹਾਡੇ ਤੱਕ ਲੈ ਕੇ ਆਇਆ। ਤੇ ਜਿਹੜਾ ਇੱਥੇ ਦਾ ਵਿਊ ਆ ਨਾ, ਇਦਾਂ ਆ ਵੀ ਟੱਚਵੁੱਡ ਜਿੱਦਾਂ ਆਪਾਂ ਸਾਊਥ ਵਿੱਚ ਘੁੰਮਦੇ ਹੁੰਦੇ ਆ ਨਾ, ਕੇਲਿਆਂ ਦੇ ਦਰਖਤ ਆ, ਬਹੁਤ ਆਨੰਦ ਆ। ਤੇ ਇੱਕ ਵਾਰੀ ਮੇਰੇ ਹਿਸਾਬ ਨਾਲ ਤੁਹਾਨੂੰ ਆਉਣਾ ਚਾਹੀਦਾ, ਇੱਕ ਵਾਰੀ ਦੇਖੋ, ਦਰਸ਼ਨ ਕਰੋ ਇਸ ਜਗ੍ਹਾ ਤੇ ਆ ਕੇ, ਜਿੱਥੇ ਸੰਤਾਂ ਮਹਾਂਪੁਰਸ਼ਾਂ ਨੇ ਬੰਦਗੀਆਂ ਕੀਤੀਆਂ, ਭਗਤੀਆਂ ਕੀਤੀਆਂ, ਉਹ ਜਗ੍ਹਾ ਤਾਂ ਵੈਸੇ ਹੀ ਅਲੌਕਿਕ ਹੁੰਦੀਆਂ ਹਨਾ, ਅਲੱਗ ਸ਼ਾਂਤੀ ਹੁੰਦੀ ਆ, ਅਲੱਗ ਤੁਹਾਨੂੰ ਇੱਕ ਫੀਲ ਹੁੰਦਾ ਹੈ ਨਾ। ਤੇ ਅੱਛਾ ਲੱਗਾ ਜੀ ਇਸ ਜਗ੍ਹਾ ਤੇ ਆ ਕੇ, ਔਰ ਪਿੰਡ ਵਾਲਿਆਂ ਦਾ ਬਹੁਤ ਪਿਆਰ ਮਿਲਾ, ਸਾਰਿਆਂ ਭੈਣਾਂ ਭਰਾਵਾਂ ਦਾ ਬਹੁਤ ਕੋਆਪਰੇਟ ਕੀਤਾ ਸਾਰਿਆਂ ਨੇ ਨਾ, thank you ਸਾਰੇ ਪਿੰਡ ਦਾ ਵੀ ਨਾ। ਤੇ ਪਿੰਡ ਹੈਗਾ ਜੀ ਇਹ
ਪਿੰਡ ਖਾਨਪੁਰ ਗੰਡੇ ਜੀ, ਰੇਲੂ ਦਾ ਜੀ।
ਖਾਨਪੁਰ ਗੰਡੇ, ਖਾਨਪੁਰ ਗੰਡੇ ਪਟਿਆਲੇ ਦੇ ਬਿਲਕੁਲ ਲਾਗੇ ਪੈਂਦਾ ਆ। ਐਡਰੈਸ ਮੈਂ ਪਿੱਛੇ ਦੱਸ ਦਿੱਤਾ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਫਿਰ ਉਹੀ ਗੱਲ ਕਮੈਂਟਾਂ 'ਚ ਦੱਸ ਦਿਓ। ਤੇ ਮੇਰਾ ਭਰਾ ਇੱਕ ਇੱਧਰ ਰਾਜਵੀਰ ਤੇ
ਮੇਰਾ ਨਾਮ ਰਾਜਵੀਰ ਹੈ ਜੀ। ਚਰਨਪ੍ਰੀਤ ਜੀ।
ਚਰਨਪ੍ਰੀਤ।
ਚਰਨਪ੍ਰੀਤ, ਇਹਨਾਂ ਦਾ ਇਹਨਾਂ ਦੇ ਕਰਕੇ ਪੋਸੀਬਲ ਹੋਇਆ ਇਹ ਇਹ ਜਿਹੜਾ ਇੱਥੇ ਦਾ ਸ਼ੂਟ ਹੈ। ਪਿੰਡ ਦੇ ਲੋਕਲ ਬਸ਼ਿੰਦੇ ਆ ਇਹ, ਮੈਨੂੰ ਇਹਨਾਂ ਨੇ ਪਿੰਡ ਵਾਲਿਆਂ ਨਾਲ ਵੀ ਮਿਲਵਾਇਆ ਪਿੰਡ 'ਚ ਜਾ ਕੇ ਨਾ। ਤੇ ਇਹ ਇੱਥੇ ਦਾ ਇਤਿਹਾਸ ਸੀ। ਠੀਕ ਆ, ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਡੈਸਟੀਨੇਸ਼ਨ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ ਗ੍ਰੇਟ ਟੈਲੀਕਾਸਟ।